ਇੰਨਾ ਕੁ ਜ਼ਿਆਦਾ ਬੈਨੀਫਿਟ ਆ ਵੀ ਜਾਣੀ ਤੁਹਾਨੂੰ ਡੌਗ ਨੂੰ ਕੋਈ ਐਕਸਟਰਾ ਮਲਟੀਵਿਟਾਮਿਨ ਦੇਣ ਦੀ ਜ਼ਰੂਰਤ ਹੀ ਹੈ ਨਹੀਂ।
ਅੱਛਾ।
ਵੀਰੇ 10-15 ਡੌਗਸ ਆ ਨਾ ਜਿਨ੍ਹਾਂ ਕੋਲੇ ਆਪਾਂ, ਉਹਨਾਂ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੁੰਦਾ ਵੀ ਤੁਸੀਂ 10 ਡੌਗਾਂ ਨੂੰ ਜੋ ਪਾਉਂਦੇ ਹੋ ਤੁਸੀਂ ਪਾਈ ਚੱਲੋ, 10 ਦੇ ਵਿੱਚੋਂ ਖਾਲੀ ਇੱਕ ਡੌਗ ਸਿਰਫ ਸਿਲੈਕਟ ਕਰਕੇ ਮੈਨੂੰ ਦੇ ਦਿਓ।
ਹੂੰ। ਵੀ ਜੇ ਚੀਜ਼ ਪਾਈ ਜਾਂਦੇ ਆ ਤਾਂ ਫਿਰ ਉਹ ਖਾਣਾ ਵੀ ਛੱਡ ਜਾਂਦੇ ਆ ਬਾਈ।
ਹਾਂ, ਖਾਣਾ ਛੱਡਣਾ ਹੀ ਛੱਡਣਾ ਵੀਰੇ। ਇਹ ਨਾ ਡੌਗ ਆ ਵੀਰੇ, ਬਹੁਤ ਕਲੇਵਰ ਜਾਨਵਰ ਆ, ਐਨੀਮਲ ਆ ਇਹ। ਇਹਨਾਂ ਨੂੰ ਪਤਾ ਵੀ ਸਾਨੂੰ ਜਿਹੜੀ ਚੀਜ਼ ਸਾਨੂੰ ਫਾਇਦੇਮੰਦ ਆ, ਕਿਹੜੀ ਚੀਜ਼ ਸਾਨੂੰ ਜਿਹੜੀ ਨੁਕਸਾਨਦੇਹ ਆ।
ਹਾਂ
ਜੇ ਹੁਣ ਉਹ ਇੱਕ ਨੁਕਸਾਨ ਦੀ।
ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆ ਝੋਲੜਾ, ਲੁਧਿਆਣੇ ਡਿਸਟ੍ਰਿਕਟ ਦਾ ਪਿੰਡ ਆ ਝੋਲੜਾ। ਆਪਣਾ ਛੋਟਾ ਵੀਰ ਆ ਸੁੱਖ ਗਿੱਲ, ਸੁਖਮਨ ਝੋਲੜਾ ਵਾਲਾ। ਤੇ ਅੱਜ ਇੱਕ ਵੱਖਰੇ ਵਿਸ਼ੇ ਤੇ ਲੈ ਕੇ ਆਏ ਆ ਜਿਹੜੀ ਵੀਡੀਓ ਆ ਡੌਗ ਫੂਡ ਬਾਰੇ। ਸੁਖਮਨ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਜੀ ਆਇਆਂ ਨੂੰ ਤੁਹਾਡਾ।
ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ ਵੀਰੇ, ਵਧੀਆ, ਕਿਰਪਾ
ਧੰਨਵਾਦ ਬਾਈ। ਆਹ ਜਿਹੜਾ ਬੀਟ ਵੈਦਰ ਆ ਬਾਈ, ਇਹ ਫੀਡ ਦਾ ਆਈਡੀਆ ਕਿੱਦਾਂ ਆਉਂਦਾ ਵੀ ਕੀ ਮਨ ਚ ਆਇਆ?
ਹਾਂਜੀ। ਇਹ ਬੀਟ ਵੈਦਰ ਨਾ ਵੀਰੇ, ਫੂਡ ਦੀ ਤਾਂ ਚੱਲ ਆਪਾਂ ਬਾਅਦ ਚ ਗੱਲ ਕਰਦੇ ਹਾਂ। ਜਿਵੇਂ ਆ ਬੀਟ ਵੈਦਰ ਨਾਮ ਆ ਨਾ, ਇਹ ਨਾਮ ਨਾ ਸੁੱਖਿਆ ਤੋਂ 3 ਕੁ ਸਾਲ ਪਹਿਲਾਂ ਤੈਨੂੰ ਵੀ ਪਤਾ ਨਾ ਆਪਾਂ ਇੱਕ, ਹਾਂ, ਇੱਕ ਬਹੁਤ ਵਧੀਆ ਜਾਣੀ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ, ਮੇਰਾ ਇੱਕ ਬਹੁਤ ਚੰਗਾ ਮਹਿੰਗਾ ਲੀਟਰ ਸੀਗਾ ਮੇਰਾ, ਸਿਆਲਾਂ ਦੇ ਵਿੱਚ ਆ ਗਿਆ ਤੇ ਬੱਚਿਆਂ ਨੂੰ ਆਪਣਾ ਹਾਈਪੋਥਰਮੀਆ ਵੀ ਕਹਿ ਦਿੰਦੇ ਆ, ਬੱਚਿਆਂ ਦਾ ਟੈਂਪਰੇਚਰ ਡਾਊਨ ਹੋ ਕੇ ਬੱਚੇ ਆਕੜ ਆਕੜ ਕੇ ਮਰਨ ਲੱਗੇ।
ਜੀ। ਗੱਲਬਾਤ ਹੁੰਦੀ ਰਹਿੰਦੀ ਸੀ ਆਪਣੀ। ਜੀ। ਜੀ। ਹੂੰ।
ਉਹ ਇੱਕ ਉਹ ਮੇਰੇ ਤੇ ਸੱਟ ਲੱਗੀ। ਉਸ ਤੋਂ ਬਾਅਦ ਦੇ ਵਿੱਚ ਮੇਰਾ ਇੱਕ ਲੀਟਰ ਆਇਆ ਗਰਮੀਆਂ ਦੇ ਵਿੱਚ।
ਜੀ।
ਗਰਮੀਆਂ ਵਾਲਾ ਲੀਟਰ ਵੀਰੇ ਮੈਂ ਬਹੁਤ ਵਧੀਆ ਤਿਆਰ ਕੀਤਾ, ਬੱਚੇ ਵਧੀਆ ਹੋ ਗਏ ਮੇਰੇ, 40-45 ਕੁ ਦਿਨ ਦੇ ਬੱਚੇ ਹੋ ਗਏ ਉਹ।
ਜੀ ਜੀ ਜੀ।
ਤੇ 40-45 ਕੁ ਦਿਨ ਦੇ ਬੱਚੇ ਹੋਏ ਵੀਰੇ, ਮੈਂ ਫੂਡ ਉਹਨਾਂ ਨੂੰ ਵਧੀਆ ਪੂਰਾ ਜਿਹੜਾ ਸਭ ਤੋਂ ਮਹਿੰਗਾ ਇੱਕ ਹੀ ਫੂਡ ਆਉਂਦਾ ਸੀ, ਸਾਰੇ ਬਰੀਡਰ ਜਾਂ ਲਗਾਤਾਰ ਉਹੀ ਵਰਤਦੇ ਆ ਸਟਾਰਟਰ ਦੇ ਤੌਰ ਤੇ, ਮੈਂ ਉਹ ਵਰਤ ਰਿਹਾ ਸੀ ਪੱਪੀਜ਼ ਨੂੰ।
ਜੀ। ਜੀ।
ਉਹ ਪੱਪੀਜ਼ ਵੀਰੇ ਮੇਰੇ 45 ਦਿਨ ਦੇ ਹੋ ਕੇ ਸਾਰਿਆਂ ਨੂੰ ਹੀ ਪਾਰਵੋ ਹੋ ਗਈ।
ਜੀ।
ਪਹਿਲਾਂ 6-7 ਮੈਂ ਉਹ ਦੱਬੇ ਸਿਆਲਾਂ ਦੇ ਵਿੱਚ ਤੇ 6-7 ਹੀ ਦੱਬੇ ਫਿਰ ਮੈਂ ਗਰਮੀਆਂ 'ਚ।
ਅੱਛਾ। ਗਰਮੀਆਂ ਦੇ ਵਿੱਚ ਵੀ 2 ਲੀਟਰ ਆਪਣੇ ਵੀ।
ਜਿੱਦੇ ਮੈਂ ਉਹ, ਹਾਂ, ਉਹ ਦੱਬਣੇ ਪਏ ਮੈਨੂੰ।
ਹਾਂ।
ਜਿੱਦੇ ਮੈਂ ਨਾ ਗਰਮੀਆਂ ਦੇ ਵਿੱਚ ਵੀਰੇ ਬੱਚੇ ਦੱਬੇ ਸੀਗੇ, ਉਹ ਬੱਚੇ ਦੱਬ ਕੇ ਮੈਂ ਉਹਨਾਂ ਬੱਚਿਆਂ ਨਾਲ ਹੀ ਵਾਅਦਾ ਕਰਿਆ ਸੀ ਵੀ ਚਲੋ ਪੁੱਤ ਤੁਹਾਨੂੰ ਤਾਂ ਨਹੀਂ ਮੈਂ ਬਚਾ ਸਕਿਆ ਹਨਾ, ਵੀ ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੌਸਮ ਦੇ ਹੱਥੋਂ ਤੁਸੀਂ ਹਾਰ ਗਏ, ਵੀ ਪਰ ਕਿਤੇ ਬਾਬਾ ਕਿਰਪਾ ਕਰੂ ਵੀ ਆਪਾਂ ਮੌਸਮ ਨੂੰ ਹਰਾਵਾਂਗੇ।
ਜੀ। ਜੀ। ਜੀ।
ਉੱਥੋਂ ਇਹ ਆਪਾਂ ਨੂੰ ਆਈਡੀਆ ਆਇਆ ਸੀ ਬੀਟ ਵੈਦਰ ਵੀ ਮੌਸਮ ਹਰਾਵਾਂਗੇ।
ਹਾਂ, ਮੈਂ ਉਹੀ ਤੁਹਾਡੀ ਗੱਲ ਕਰ ਰਿਹਾ ਵੀ ਜਿਵੇਂ ਆਪਣੇ ਜਿੰਨੇ ਫੂਡ ਆਉਂਦੇ ਆ ਵੱਡੇ, ਆਪਾਂ ਚਲੋ ਕਿਸੇ ਬ੍ਰਾਂਡ ਦਾ ਨਾਂ ਨਹੀਂ ਲੈਂਦੇ ਹਨਾ, ਵੀ ਉਹ ਸਾਰੇ ਕਹਿ ਲਓ ਵੀ ਮੈਂਸ ਡਿਗਰੀ ਵਾਲੇ ਜਿਹੜੇ ਵੀ ਉੱਥੇ ਬਣਦੇ ਆ, ਵੀ ਉੱਥੇ ਹੀ ਵਰਤੇ ਜਾਂਦੇ ਆ, ਵੀ ਆਪਣੇ ਇੰਪੋਰਟ ਹੋ ਕੇ ਉਹੀ ਚੱਲੀ ਜਾਂਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਉਹ ਜ਼ਿਆਦਾਤਰ, ਹਾਂ ਹਾਂ ਹਾਂ, ਉੱਥੇ ਹੀ ਉੱਥੇ ਹੀ। ਹਾਂਜੀ, ਉਹ ਕੰਟਰੀਆਂ
ਆਪਣੇ ਤਾਂ ਗਰਮੀ ਜ਼ਿਆਦਾ ਪੈਂਦੀ ਆ ਬਾਈ।
ਉਸ ਹਿਸਾਬ ਦੀਆਂ ਵੀਰੇ, ਉਹਨਾਂ ਨੇ ਆਪਦੇ ਰੀਜ਼ਨ ਦੇ ਹਿਸਾਬ ਨਾਲ ਕ੍ਰੀਏਟ ਕੀਤੇ ਹੋਏ ਆ।
ਵੀ ਬਿਲਕੁਲ, ਵੀ ਉਸ ਹਿਸਾਬ ਨਾਲ ਆਪਦੇ ਹਿਸਾਬ ਨਾਲ ਬਣਾਇਆ ਹੋਇਆ, ਵੀ ਜਿਵੇਂ ਕਹਿ ਲਓ ਵੀ ਗਰਮੈਸ਼, ਜਿਵੇਂ ਉੱਥੇ ਵੀ ਉਹਨਾਂ ਨੂੰ ਗਰਮੈਸ਼ ਦੇਣੀ ਆ ਡੌਗ ਨੂੰ।
ਹਾਂਜੀ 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 ਹਾਂਜੀ।
ਜੇ ਹੁਣ ਆਪਾਂ ਗਰਮੀ ਦੇ ਵਿੱਚ ਉਹ ਡੌਗ ਨੂੰ ਪਾਈ ਜਾਵਾਂਗੇ ਤਾਂ ਇਮਿਊਨਿਟੀ ਤਾਂ ਬਾਈ ਡਾਊਨ ਹੋਊਗੀ ਉਹਦੀ।
ਉਹ ਜਦੋਂ ਨਾ ਪਾਰਵ ਹੋਈ ਵੀਰੇ, ਮੈਂ ਬੱਚੇ ਉਹ ਐਡਮਿਟ ਕਰਵਾਉਣ ਗਿਆ, ਮੈਂ ਡਾਕਟਰ ਨੂੰ ਪੁੱਛਣ ਲੱਗ ਗਿਆ, ਡਾਕਟਰ ਆਪਣਾ ਵੀਰਾ ਸਤਨਾਮ ਹਿੰਮਤਪੁਰੇ ਵਾਲਾ।
ਜੀ। ਹੂੰ। ਜੀ।
ਮੈਂ ਡਾਕਟਰ ਵੀ ਚਲੋ ਪਾਰਵ ਹੋ ਗਈ, ਕੋਈ ਇਸ਼ੂ ਨਹੀਂ ਹਨਾ, ਵੀ ਤੁਸੀਂ ਆਪਦੇ ਜ਼ਿਹਨ ਦੇ ਵਿੱਚੋਂ ਕੀ ਸਮਝਦੇ ਹੋ ਵੀ ਫੂਡ ਦਾ ਕਿੰਨੇ ਪਰਸੈਂਟ ਯੋਗਦਾਨ ਹੋਊ ਇਹਦੇ 'ਚ, ਵੀ ਕਿੰਨੇ, ਹਾਂ, ਪਾਰਵ ਹੋਣ ਦੇ ਵਿੱਚ ਵੀ ਫੂਡ ਦਾ ਕਿੰਨੇ ਪਰਸੈਂਟ ਯੋਗਦਾਨ ਮੰਨਦੇ ਹੋ?
ਹੂੰ। ਵੀ ਕਿੰਨੇ ਪਾਰਵ ਹੋਣ ਚ। ਹਾਂ, ਸੁਣਨ ਵਾਲੀ ਗੱਲ ਹੈ, ਹਾਂ।
ਮੈਨੂੰ ਕਹਿੰਦਾ 90%, 90% ਫੂਡ ਦਾ ਵਿੱਚ ਹਾਂ ਹਾਂ।
ਵੀ 90%, 90% ਵੀ ਫੂਡ ਦਾ ਜਿਹੜੇ ਆਪਾਂ ਵਰਤਦੇ ਆ।
ਬੇਸਿਕਲੀ ਵੀਰੇ ਫੂਡ ਪਾਰਵੋ ਪਤਾ ਕੀ ਆ? ਪਾਰਵੋ ਜਿਹੜੀ ਆ ਬਿਮਾਰੀ ਆ, ਉਹ ਜਿਹੜੀ ਫੂਡ ਵਾਲੀ ਪਾਈਪ ਆ ਉਹਦੇ ਵਿੱਚ ਛਾਲੇ ਹੋ ਜਾਂਦੇ ਆ।
ਜੀ।
ਉਹ ਜਿਹੜਾ doctor Ulcer type, ਹਾਂ, ਫਰੂਟ ਵਾਲੀ ਪਾਈਪ ਦੇ ਅੰਦਰ ਉਹ ਨਾ ਡਾਕਟਰ ਆਪਾਂ ਨੂੰ ਤਾਂ ਹੀ ਰੈਕਮੈਂਡ ਕਰਦੇ ਆ ਵੀ ਤੁਸੀਂ ਇਹਨਾਂ ਨੂੰ ਪਾਣੀ ਵਗੈਰਾ ਹੁਣ ਦਿਓ ਨਾ।
ਓਕੇ, ulcer type. ਜੀ ਜੀ। ਦਿਓ ਨਾ ਪਾਣੀ, ਵੀ ਉਹ ਪਾਣੀ ਫਿਰ
ਹਾਂ, ਤਾਂ ਕਿਉਂਕਿ ਜੇ ਉਹ ਪਾਣੀ ਦੇਵਾਂਗੇ ਉਹ ਛਾਲਾ ਫੁੱਟੂਗਾ, ਫੁੱਟ ਕੇ ਉਹ ਪਾਣੀ ਦੇ ਨਾਲ ਅੱਗੇ ਜਾਊਗਾ। ਜਿਹੜੀ ਜਿਵੇਂ ਮੰਨ ਲਓ ਫੂਡ ਵਾਲੀ ਪਾਈਪ ਦੇ ਵਿੱਚ ਪਹਿਲਾਂ ਤਾਂ ਇੰਨੀ ਜਗ੍ਹਾ ਛਾਲੇ ਆ, ਫਿਰ ਉਹ ਟੁੱਟ ਕੇ ਅੱਗੇ ਜਾਣਗੇ, ਅੱਗੇ ਜਾਣਗੇ, ਉਹ ਸਾਰੀ ਦੇ ਵਿੱਚ ਹੋ ਜਾਣਗੇ।
ਜੀ ਸਾਰੇ ਹੋ ਜਾਂਦੇ ਆ।
ਤਾਂ ਕਰਕੇ ਉਹਨਾਂ ਨੂੰ ਡ੍ਰਿਪਾਂ ਦੇ ਕਰ ਦਿੱਤਾ ਜਾਂਦਾ ਵੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਰੋਜ਼ਮਰਾ ਦੀਆਂ ਜ਼ਰੂਰਤਾਂ ਨੇ ਉਹ ਡ੍ਰਿਪਾਂ ਦੇ ਨਾਲ ਹੀ ਪੂਰੀਆਂ ਆਪਾਂ ਕਰਦੇ ਆ, ਮੂੰਹ ਦੇ ਨਾਲ ਨਹੀਂ ਆਪਾਂ ਉਹਨਾਂ ਨੂੰ ਪਾਰਵੋ ਦੇ ਵਿੱਚ ਕੁਝ ਦਿੰਦੇ।
ਜੀ। ਓਕੇ, ਵੀ ਉਹ ਬੱਚੇ ਮਰੇ ਤੇ ਉਸ ਤੋਂ ਬਾਅਦ ਇਹ ਸਮਰ ਸੀਰੀਜ਼ ਵਾਲਾ ਜਿਹੜਾ ਦਿਮਾਗ ਚ ਆਈ ਵੀ ਆਪਣੇ ਗਰਮੀ ਜ਼ਿਆਦਾ ਪੈਂਦੀ ਆ।
ਹਾਂਜੀ ਹਾਂਜੀ। ਬਸ ਵੀ ਹਾਂ ਵੀ ਸਮਰ ਮੈਂ ਨਹੀਂ ਆਈ ਨਹੀਂ ਵੀਰੇ, ਮੈਂ ਨਹੀਂ ਸੋਚਿਆ ਸੀ ਵੀ ਆਪਾਂ ਐ ਕਿੱਦਾਂ ਕਿਸੇ ਕੰਪਨੀ ਨਾਲ ਗੱਲ ਕਰਕੇ ਵੀ ਆਪਦੀਆਂ ਰੈਕਮੈਂਡੇਸ਼ਨ ਦੇ ਕੇ ਕੁਛ ਬਣਾਵਾਂ।
ਜੀ।
ਮੈਂ ਲੱਭਣੀ ਸ਼ੁਰੂ ਕੀਤੀ, ਹਾਂ ਵੀ ਕੋਈ ਆਉਂਦਾ ਵੀ ਕੋਈ ਯਾਰ ਸਮਰ ਸੀ ਵੀ ਕਿਸੇ ਗਰਮ ਦੇਸ਼ ਦੇ ਵਿੱਚੋਂ ਮੈਂ ਲੈ ਲਈਏ ਜਾਂ ਆਪਾਂ ਨੂੰ ਹਨਾ ਵੀ ਕੁਝ ਗਰਮੀ ਦੇ ਰਿਲੇਟਡ ਕੋਈ ਫੂਡ ਮਿਲ ਜੇ।
ਸਰਚ ਕਰਨੀ। ਜੀ
ਫਿਰ ਨਹੀਂ ਆਇਆ। ਫਿਰ ਮੈਂ ਮੇਰੇ ਭੈਣ ਤੇ ਹਨਾ ਭਰਾ ਮੇਰਾ, ਆਪਣੇ ਸਾਰੀ ਫੈਮਿਲੀ USA ਆ, ਤੇ ਆਪਾਂ ਉੱਥੇ ਕਿ ਵਧੀਆ ਇੱਕ ਇੱਦਾਂ ਗੱਲ ਕੀਤੀ ਵੀ ਯਾਰ ਕੋਈ ਆਪਾਂ ਨੂੰ ਵੀ ਫੂਡ ਇੱਦਾਂ, ਉਹ ਕਹਿੰਦੇ ਵੀ ਆਉਂਦਾ ਨਹੀਂ, ਵੀ ਚਲੋ ਕ੍ਰੀਏਟ ਕਰਾਂਗੇ।
ਜੀ। USA, ਹਾਂ।
ਫਿਰ ਕ੍ਰੀਏਟ ਕਰਦੇ ਕਰਦੇ ਅਸੀਂ ਚਲੋ ਸਾਡੀਆਂ ਗੱਲਾਂ ਬਾਤਾਂ ਹੁੰਦੇ ਹੀ ਹੁੰਦੇ ਹਨਾ, ਵੈਸੇ ਤਾਂ ਹੁਣ ਫਿਰ ਅਸੀਂ ਆ ਕੰਪਨੀ ਇੱਕ ਨਵੀਂ ਰਜਿਸਟਰਡ ਕਰਵਾਈ ਆ, ਅਦਰਵਾਈਜ਼ ਇਹ ਜਿਨ੍ਹਾਂ ਦੇ ਅੰਡਰ ਆਪਣੀ ਯਾਨੀ ਕਿ ਉਹ ਪਹਿਲਾਂ ਵੈਲ ਸਟੇਬਲ ਆ, ਚਲੋ ਉਹ ਪਰ ਉਹ ਅਲੱਗ ਮੈਟਰ ਆ, ਉਹਦੇ ਵਿੱਚ ਆਪਣਾ ਉਹਦਾ ਹੈ ਨਹੀਂ ਕੋਈ ਯੋਗਦਾਨ।
ਜੀ ਜੀ।
ਤੇ ਇਹ ਫਿਰ ਜਦੋਂ ਅਸੀਂ ਚਲਾਉਣ ਲੱਗੇ, ਫਿਰ ਇਹਦੇ ਵਿੱਚ ਸਾਨੂੰ ਇਹ ਸੀਗਾ ਵੀਰੇ ਵੀ ਜਿਹੜੀ ਐਨਰਜੀ ਆ, ਐਨਰਜੀ ਦੇਖੋ ਸਾਰੀ ਹੀ ਗਰਮ ਆ ਹਨਾ, ਫੂਡ ਆ ਕੋਈ ਵੀ ਆ, ਉਹ ਅੰਦਰ ਜਾ ਕੇ ਅੱਗ ਲੱਗੂਗੀ ਫੇਰ ਹੀ ਉਹ ਡਾਈਜੈਸਟ ਹੋਊਗਾ।
ਹੂੰ। ਜੀ ਬਿਲਕੁਲ, ਹਾਂ। ਵੀ ਜਿਹੜੀ ਜ਼ਿਆਦਾ ਤਾਕਤਵਰ ਆ ਗਰਮੀ ਹੈ। ਹਾਂ। ਹੂੰ
ਤੇ ਉਹ ਹਰੇਕ ਫੂਡ ਦੀ ਅਲਾਬ ਦੀ ਅਲੱਗ-ਅਲੱਗ ਰੇਂਜ ਆ, ਕੋਈ ਕਿੰਨੇ ਟੈਂਪਰੇਚਰ ਤੇ ਬਚਦਾ, ਕੋਈ ਕਿੰਨੇ ਤੇ ਹਨਾ।
ਹੂੰ ਹੂੰ।
ਫਿਰ ਇਹਨੂੰ ਠੰਡਾ ਕਰਨ ਦੇ ਲਈ ਅਸੀਂ ਸੋਚਦੇ ਸੀ ਵੀ ਕੀ ਲੱਗੀ ਸਾਨੂੰ, ਸਾਡੇ ਉਹਦੇ ਚ ਵੀਰੇ 2 ਸਾਲ ਲੰਘ ਗਏ।
ਅੱਛਾ, ਵੀ 2 ਸਾਲ ਦੀ ਰਿਸਰਚ ਕੀਤੀ ਆਪਾਂ।
2 ਸਾਲ, ਹਾਂ, ਰਿਸਰਚ ਟ੍ਰਾਇਲ ਕੀਤੇ, 2 ਸਾਲ ਸਾਡੇ ਲੰਘ ਗਏ ਇਹਦੇ 'ਚ ਹੀ ਵੀ ਹਾਂ ਆਪਾਂ ਨੂੰ ਕਿਹੜੀ ਚੀਜ਼ ਜਿਹੜੀ ਇਹਦੇ 'ਚ ਬੈਨੀਫਿਟ ਦਊ, ਕਿਹੜੀ ਰਿਜ਼ਲਟ ਦਊ।
ਵੀ ਕਿਹੜੀ ਚੀਜ਼ ਆ ਵੀ ਜਿਹੜੀਆਂ ਆ ਜਿਵੇਂ ਲਿਖੀਆਂ ਹੋਈਆਂ 32 ਹਰਬਸ, ਇਹ ਚੀਜ਼ਾਂ ਦੇ ਵੀ 2 ਸਾਲ ਟ੍ਰਾਇਲ ਚੱਲਿਆ ਆਪਣਾ।
ਹਾਂ ਹਾਂ, ਇਹਦੇ ਵੀਰੇ 3 ਸੈਂਪਲ ਸਾਡੇ ਪਹਿਲਾਂ ਸਾਨੂੰ ਕਿ ਉਹਨਾਂ ਦਾ ਰਿਜ਼ਲਟ ਨਹੀਂ ਲੱਗਿਆ ਵੀ ਹਾਂ, ਮਤਲਬ 3 ਤਰ੍ਹਾਂ ਦੀਆਂ ਕੰਪੋਜੀਸ਼ਨਾਂ ਸੀਗੀਆਂ, ਮਤਲਬ ਹਰਬਸ ਇਹੀ ਸੀਗੇ 32 ਤੋਂ 32 ਸੀਗੇ, 35 40, ਮਤਲਬ ਇਦਾਂ ਹੁੰਦਾ ਹੁੰਦੇ ਰਹਿੰਦੇ ਸੀ ਉਹਦੇ 'ਚ, ਬਟ ਕਦੇ ਕੋਈ ਵੱਧ ਜਾਂਦਾ ਸੀ, ਕਦੇ ਕੋਈ ਘਟਦਾ ਸੀ ਨਾ।
ਅੱਛਾ। ਜੀ ਜੀ ਜੀ
ਸਾਨੂੰ ਉਹ ਕੰਪੋਜੀਸ਼ਨਾਂ ਮਤਲਬ ਜਿੱਦਾਂ ਲੈਬੋਰਟਰੀ ਟੈਸਟ ਵਗੈਰਾ ਹੁੰਦੇ ਸੀਗੇ, ਸਾਨੂੰ ਉਹ ਪੂਰੇ ਨਹੀਂ ਸੀ ਪੈਮਾਨਿਆਂ ਤੇ ਆਉਂਦੇ।
ਜੀ।
ਫਿਰ ਅਖੀਰ ਨੂੰ ਜਾ ਕੇ ਸਾਡਾ ਹੁਣ ਆਹ 32 ਹਰਬਸ ਵਾਲਾ ਵੀ ਕੋਈ ਘਟਾਇਆ ਕੋਈ ਵਧਾਇਆ, ਮਤਲਬ ਫਿਰ ਜਾ ਕੇ ਕੰਪੋਜੀਸ਼ਨ ਹੁਣ ਜਿਹੜੀ ਸਹੀ ਬੈਠੀ।
32। ਬਈ ਜਿਵੇਂ ਮੈਂ ਤੁਹਾਡੀ ਗੱਲ ਫੜ ਰਿਹਾ ਵੀ ਜਿਵੇਂ ਤੁਸੀਂ ਕਹਿ ਰਹੇ ਵੀ ਗਰਮ ਐਨਰਜੀ ਹੈ ਸਾਰੀ, ਉਹਨੂੰ ਇਹ ਬੈਲੈਂਸ ਕਰਨ ਲਈ ਆਹ 32 ਹਰਬਸ ਪਾਤੀਆਂ, ਵੀ ਇਹ ਬੈਲੈਂਸ ਡਾਈਟ ਇਦਾਂ ਬਣ ਗਈ ਵੀ ਇਹ ਵੀ ਠੰਡੀ ਵੀ ਬਣ ਗਈ ਆ ਤੇ ਐਨਰਜੀ ਵੀ ਬਣ ਗਈ ਹੈ ਤੇ ਤਾਕਤਵਰ ਵੀ ਬਣ ਗਈ ਆ।
ਹਾਂਜੀ, 32 ਹਰਬਸ ਪਾਈਆਂ। ਹਾਂਜੀ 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 ਹਾਂਜੀ, ਠੰਡੀ ਵੀ ਬਣ ਗਈ। ਹਾਂਜੀ ਹਾਂ, ਫਿਰ ਅਸੀਂ ਹਾਂ ਹਾਂਜੀ ਹਾਂਜੀ, ਫਿਰ ਠੰਡੀ ਕਰਨ ਦੇ ਨਾਲ ਨਾਲ ਹੀ ਵੀਰੇ ਹੁਣ ਫਿਰ ਅਸੀਂ ਇਹ ਵੀ ਦੇਖਿਆ ਵੀ ਜਿਵੇਂ ਹੁਣ ਆਪਣਾ ਚਰਾਤਾ ਆਪਾਂ ਸਾਰੀ ਆਮ ਹੀ ਜਾਨਵਰਾਂ ਨੂੰ ਵੀ ਦੇ ਦਿੰਦੇ ਹਾਂ, ਆਪਣਾ ਉਹ ਸਕਿਨ ਲਈ ਕਿੱਡੀ ਤਗੜੀ ਚੀਜ਼ ਆ, ਆਪਣਾ ਉਹ ਇਹਦੇ ਵਿੱਚ ਚਰਾਤਾ ਵੀ ਐਡ ਆ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਮਤਲਬ ਉਹ ਕਰਦੇ ਕਰਦੇ ਸਾਨੂੰ ਇਹ ਨਹੀਂ, ਫਿਰ ਅਸੀਂ ਇਹ ਵੀ ਰੱਖਿਆ ਵੀ ਯਾਰ।
ਨਹੀਂ, ਇੱਕ ਬਈ ਹੋਰ ਮੈਂ ਤੁਹਾਡੀ ਗੱਲ ਕੱਟ ਰਿਹਾ ਏ, ਜਿਵੇਂ ਮੇਰੇ ਕੋਲ ਸਟੱਡ ਰੱਖਿਆ, ਤੁਹਾਡੇ ਕੋਲ ਸਟੱਡ ਰੱਖਿਆ, ਆਪਾਂ ਜਿਵੇਂ ਸਟੱਡ ਨੂੰ ਯੂਜ਼ ਆਪਣੇ ਜਿੱਦੇ ਵੱਧ ਹੁੰਦੇ ਆ, ਬੀ ਰਿਟੋਨ ਪਾਤਾ, ਉਹ ਪਾਤਾ, ਜਿਵੇਂ ਇਹਦੇ 'ਚ 32 ਹਰਬ ਆ, ਉਹ 'ਚ 6-7 ਚੀਜ਼ਾਂ ਹੁੰਦੀਆਂ, ਅਸਵਗੰਧਾ ਵੀ 7-8।
ਹਾਂਜੀ। ਹੂੰ। ਹਾਂ ਹਾਂ ਹਾਂ, ਉਹਦੇ 'ਚ ਤਾਂ ਤਿੰਨ ਚਾਰ ਕੁ ਹੁੰਦੀਆਂ ਵੀਰੇ। ਹਾਂਜੀ, ਉਹਦੇ 'ਚ ਤਾਂ ਤਿੰਨ ਚਾਰ ਹੀ ਹੁੰਦੀਆਂ। ਉਹ ਵੀ ਉਹਦਾ ਵੀ ਹਾਲਾਂਕਿ ਉਹਦਾ ਰਿਜ਼ਲਟ ਪੂਰਾ ਵਧੀਆ, ਤੁਸੀਂ ਸਕਿਨ ਤੌਰ ਤੇ ਰੰਗ ਪੂਰਾ ਵਧੀਆ, ਹਾਲਾਂਕਿ ਉਹਦੇ 'ਚ ਤਿੰਨ ਜਾਂ ਚਾਰ ਪੰਜ ਹੁੰਦੀਆਂ ਬਸ ਉਹਦੇ 'ਚ, ਇਹਦੇ 'ਚ ਤਾਂ 32 ਆ।
ਹਾਂ, ਬਹੁਤ ਵਧੀਆ ਰਿਜ਼ਲਟ ਆ ਉਹਦਾ ਵੀ ਇਹਦਾ ਤਾਂ। ਹਾਂ, ਇਹਦਾ ਤਾਂ ਫਿਰ ਬਈ ਜਿਵੇਂ ਕਹ ਲਓ ਵੀ 32 ਹਰਬਸ ਆ, ਜਿਵੇਂ ਕੋਈ ਸਟੱਡ ਲਈ ਯੂਜ਼ ਕਰਦਾ ਏ, ਵੀ ਜਿਵੇਂ ਉਹਨੂੰ ਬੀ ਰਿਟੋਨ ਜਾਂ ਵੱਖਰੇ ਮਲਟੀ ਵਿਟਾਮਿਨ ਪਾਉਣ ਦੀ ਲੋੜ ਹੀ ਨਹੀਂ ਫਿਰ,
ਹਾਂਜੀ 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 ਨਹੀਂ ਨਹੀਂ ਵੀਰੇ, ਨਹੀਂ ਨਹੀਂ, ਉਹਨੂੰ ਕੋਈ ਮਤਲਬ ਹੀ ਨਹੀਂ, ਉਹ ਨਾ ਉਹ ਚੀਜ਼ਾਂ ਦੀ ਉਹ ਸਟੱਡ ਦੇ ਲਈ।
ਹਨਾ? ਵੀ ਜਿਵੇਂ ਜਿਹੜੇ ਜਿਹੜੇ ਬੰਦੇ ਮੇਰੇ ਮਿੱਤਰ ਦੇਖ ਰਹੇ ਆ, ਉਹ ਜਦੋਂ ਸਟਾਰਟਰ ਵਾਸਤੇ ਯੂਜ਼ ਕਰਦੇ, ਆਪਾਂ ਨੂੰ ਪਤਾ ਵੀ ਬੀ ਰਿਟਰਨ ਜਦੋਂ ਸੀਜ਼ਨ ਚੱਲ ਪੈਂਦਾ ਜਾਂ ਇੱਕ ਵਾਰੀ ਸੀਜ਼ਨ 'ਚ ਪਾਉਂਦੇ ਹੀ ਪਾਉਂਦੇ ਆ ਸਾਰੇ, ਕਿਉਂਕਿ ਜਦੋਂ ਸਟਾਰਟ ਵਾਸਤੇ ਜ਼ਰੂਰ ਕਰਦੇ ਆ।
ਹਾਲਾਂਕਿ ਹਾਂਜੀ ਹਾਂਜੀ ਹਾਂ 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 ਹਾਂ। ਜਦੋਂ ਗਰਮੀਆਂ ਦੇ ਵਿੱਚ ਵੀਰੇ ਮੈਂ ਇਹ ਵੀ ਕਹਿੰਦਾ ਵੀ ਕਈ ਵੀਰਾਂ ਦੇ ਹਨਾ ਜਿਵੇਂ ਫਾਰਮਿੰਗ ਕਰਦੇ ਆ, ਉਹਨਾਂ ਦਾ ਡੌਗ ਬਰੀਡਿੰਗ ਲਈ ਘੱਟ ਜਾਂਦਾ, ਮਤਲਬ ਘੱਟ, ਮਤਲਬ ਵੀ ਸਟੱਡ ਲਈ ਥੋੜਾ ਜਿਹਾ ਘੱਟ ਕੰਮ ਦੇਣ ਲੱਗ ਜਾਂਦਾ ਗਰਮੀਆਂ 'ਚ ਆ ਕੇ।
ਹੂੰ। ਜੀ ਜੀ।
ਤੁਸੀਂ ਉਹ ਉਦਾਂ ਦੇ ਡੌਗ ਨੂੰ ਵਰਤੋਗੇ, ਉਹ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਇਹਦਾ ਤਾਂ ਪ੍ਰੂਫ ਆਪਣੇ ਕੋਲੇ ਹੋਣੀ ਆ, ਇੱਕ ਪਿਆ ਵਾ, ਮੈਂ ਇੱਕ ਮਿੰਟ ਰੁਕ।
ਨਹੀਂ, ਹਾਂ, ਆਹ ਮੈਂ ਦੇਖੀ ਜਾਂਦਾ ਸੀ, ਦੇਖਿਓ ਦਰਸ਼ਕ ਵੀਰੋ।
ਆ ਨਾ ਆਪਾਂ ਆਰਡਰ ਭੇਜਣ ਲੱਗੇ ਸੀ, ਇਹ ਰਾਜਸਥਾਨ ਆਰਡਰ ਚੱਲਿਆ ਦੋ ਬੈਗਾਂ ਦਾ।
ਹਾਂ। ਅੱਛਾ, ਰਾਜਸਥਾਨ।
ਇਹ ਹਾਂ, ਇਹਦੀ ਸਟੋਰੀ ਆ। ਇਹ ਨਾ ਆਪਾਂ ਇਹ ਰਾਜਸਥਾਨ ਦੇ ਆਪਣੇ ਇੱਥੇ ਰਿਲੇਟਿਵ ਆ ਇਹਨਾਂ ਦੇ ਪੰਜਾਬ 'ਚ ਹੀ।
ਜੀ।
ਉਹਨਾਂ ਨੂੰ ਆਪਾਂ 1.25 ਕਿਲੋ ਪੈਕਿੰਗ ਭੇਜੀ ਸੀ ਪਹਿਲਾਂ।
ਅੱਛਾ, 1.25 ਕਿਲੋ।
ਹਾਂ, ਉਹਨਾਂ ਨੇ ਵਰਤੀ, ਪੰਜਾਬ ਵਾਲਿਆਂ ਨੇ ਵਰਤ ਕੇ ਯੂਜ਼ ਕਰਕੇ ਹਨਾ, ਉਹਨਾਂ ਨੇ ਵੀ ਉਹਨਾਂ ਨੇ ਜਾਣੀ ਕਿ ਇੰਨੇ ਕੁ ਪੋਜ਼ਿਟਿਵ ਰਿਜ਼ਲਟ ਆਏ ਸੀ, ਆਪਾਂ ਦਿਖਾ ਵੀ ਦੇਵਾਂਗੇ, ਆਪਣੇ ਕੋਲੇ ਮੈਸੇਜ ਵਗੈਰਾ ਸਾਰੇ ਪਏ ਆ।
ਜੀ ਜੀ ਜੀ। ਹੂੰ।
ਫਿਰ ਉਹਨਾਂ ਨੂੰ 1.25 ਕਿਲੋ ਤੋਂ ਬਾਅਦ ਪੰਜ ਬੈਗ ਤਾਂ ਉਹਨਾਂ ਨੂੰ ਦਿੱਤੇ ਪੰਜਾਬ ਵਾਲਿਆਂ ਨੂੰ, ਫਿਰ ਉਹਨਾਂ ਨੇ ਰੈਕਮੈਂਡ ਕਰਿਆ ਅੱਗੇ ਰਾਜਸਥਾਨ ਵਾਲੇ ਆਪਦੇ ਰਿਸ਼ਤੇਦਾਰਾਂ ਨੂੰ ਵੀ ਤੁਸੀਂ ਵੀ ਮੰਗਾਓ।
ਜੀ। ਵੀ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਹ ਫੂਡ ਪਾਓ।
ਹੁਣ ਆਹ ਦੋ ਬੈਗ ਉਹਨਾਂ ਦੇ ਕੱਲ ਨੂੰ ਭੇਜਣੇ ਆ।
ਅੱਛਾ।
ਹਾਂਜੀ, ਮਾਰਕੀਟਿੰਗ ਦੀ ਨਾ ਵੀਰੇ ਇੱਕ ਸਭ ਤੋਂ ਇਫੈਕਟਿਵ ਚੀਜ਼ ਆ ਮਾਰਕੀਟਿੰਗ ਦੇ ਵਿੱਚ, ਜਿਹਨੂੰ ਆਪਾਂ ਵਰਡ ਆਫ ਮਾਊਥ ਕਹਿੰਦੇ ਆ, ਸਭ ਤੋਂ ਇਫੈਕਟਿਵ ਮਾਰਕੀਟਿੰਗ ਆ, ਸਸਤੀ ਆ, ਹੈ ਕਿਸੇ ਨੂੰ ਕਹਿਣਾ ਨਹੀਂ, ਆਰਗੈਨਿਕ ਆ।
ਬਿਲਕੁਲ, ਵੀ ਜਦੋਂ ਹਾਂ,
ਹੁਣ ਉਹ ਮੇਰੀ ਇੰਨੀ ਵਰਡ ਆਫ ਮਾਊਥ ਕ੍ਰੀਏਟ ਹੋ ਰਿਹਾ ਵੀ ਜਿਵੇਂ ਮੈਂ ਇੱਕ ਨੂੰ ਕਿਸੇ ਨੂੰ 1.25 ਕਿਲੋ ਭੇਜਿਆ, ਪੰਜ ਤਾਂ ਉਹਨੇ ਆਪ ਲਏ, ਉਹਨੇ ਨਾਲ ਦੋ ਬੰਦੇ ਆਪਦੇ ਹੋਰ ਰਿਸ਼ਤੇਦਾਰਾਂ ਨੂੰ ਦੱਸਿਆ, ਉਹ ਗਾਹਾਂ ਦੋ ਦੱਸ ਰਿਹਾ, ਜਾਣੀ ਇੰਨਾ।
ਵੀ ਉਹ ਚਾਰ ਬੰਦੇ ਭੇਜਦਾ।
ਤੇ ਮੈਂ ਨਾ ਜਦੋਂ ਅਸੀਂ ਇਹ ਮੰਗਾਇਆ ਸੀ, ਹੁਣ ਆਪਣਾ ਮੈਨੂੰ ਕੰਪਨੀ ਵੱਲੋਂ ਅਲਾਉਂਸ ਹੋਈ ਸੀ ਨਾ ਜਿੰਨੀ ਫੂਡ ਦੀ, ਮੈਨੂੰ ਇਹ ਸੀ, ਮੈਂ ਕਿਹਾ ਨਾ ਵੀ ਮੈਥੋਂ ਇਹ ਗਰਮੀਆਂ 'ਚ ਵੇਚਿਆ ਨਹੀਂ ਜਾਣਾ ਵੀ ਫੂਡ ਜ਼ਿਆਦੇ ਆ, ਵੀ ਮੈਂ ਹਨਾ ਵੀ ਆਪਣਾ ਵੀ ਨਵਾਂ ਕੰਮ ਆ, ਵੀ ਆਪਣੀ ਹਲੇ ਇੰਨੀ ਰੇਂਜ ਹੈ ਨਹੀਂਗੀ।
ਜੀ। ਹੂੰ। ਜੀ।
ਪਰ ਮੈਂ ਤੁਹਾਨੂੰ ਦੱਸਦਾ ਵੀ ਗੁਰੂ ਸਾਹਿਬ ਦੀ ਏਡੀ ਕਿਰਪਾ ਵੀ ਮੇਰੇ ਹਿਸਾਬ ਨਾਲ ਹੁਣ ਮੈਨੂੰ ਦੋ ਵਾਰੀ ਗਰਮੀਆਂ ਗਰਮੀਆਂ ਦੇ ਵਿੱਚ ਹੋਰ ਲੈਣਾ ਪੈਣਾ।
ਹੋਰ ਲੈਣਾ ਪੈਣਾ ਹਨਾ, ਵੀ ਮੈਨੂੰ ਵੀ ਕਾਫੀ ਫੋਨ ਆਉਂਦੇ ਆ, ਮੈਨੂੰ ਰਿਕੁਆਇਰਮੈਂਟ ਆਉਂਦੀ ਆ।
ਹਾਂ, ਮਤਲਬ ਇੰਨੇ ਆਰਡਰ ਜ਼ਿਆਦੇ ਆ।
ਇੱਕ ਵਾਰੀ ਮੈਂ ਹੋਰ ਪੁੱਛਦਾ, ਜਿਵੇਂ ਸਟੱਡ ਬਾਰੇ ਤਾਂ ਗੱਲ ਕਰ ਰਹੇ ਸੀਗੇ, ਵੀ ਜਿਵੇਂ ਮੈਂ ਤੇਥੋਂ ਲੈ ਕੇ ਆਈ ਆ, ਜਿਵੇਂ ਆਪਾਂ 3 ਮਹੀਨੇ ਤੇ ਪਾ ਰਹੇ ਆ, ਵੀ ਫੀਮੇਲ ਤੇ ਵੀ ਪਹਿਲਾਂ ਮੈਂ ਤੇਰਾ ਰਿਵਿਊ ਲੈਣਾ, ਬਾਅਦ ਚ ਆਪਣਾ ਵੀ ਦੱਸੂਗਾ ਮੈਂ ਵੀ ਮੇਰੀ ਫੀਮੇਲ ਨੂੰ ਕੀ ਰਿਜ਼ਲਟ ਆਇਆ ਇਹਦਾ, ਵੀ ਇਹ ਫੀਮੇਲ ਤੇ ਕੀ ਇਫੈਕਟ ਆ ਇਹਦੇ ਜਿੱਦਾਂ।
ਹਾਂਜੀ। ਹਾਂ ਹਾਂ ਹਾਂ। ਹਾਂਜੀ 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 ਹਾਂਜੀ। ਫੀਮੇਲ ਤੇ ਵੀਰੇ ਆਏ ਆ, ਜਿਵੇਂ ਕਈ ਫੀਮੇਲਾਂ ਤੁਸੀਂ ਦੇਖੇ ਹੋਊਗਾ ਵੀ ਹੀਟ ਵੀ ਲੀਟਰ ਦੇਤਾ, ਲੀਟਰ ਆਉਣ ਤੋਂ ਬਾਅਦ ਵਿੱਚ 7-7 8-8 ਮਹੀਨੇ ਹੀਟ ਤੇ ਨਹੀਂ ਆਉਂਦੀਆਂ।
ਜੀ। ਆਉਂਦੀਆਂ ਨਹੀਂ ਆ ਉਹਨਾਂ ਦੀ ਵੀ ਘਾਟ ਆ ਜਿਹੜੀ ਆ, ਘਾਟਾਂ ਘੂਟਾਂ ਪੂਰੀਆਂ ਨਹੀਂ ਹੋ ਰਹੀਆਂ।
ਉਹ ਹਾਂ ਹਾਂ, ਉਹ ਇੱਕ ਤਾਂ ਉਹ ਆਪਦੇ ਪ੍ਰੋਪਰ ਟਾਈਮਿੰਗ ਤੇ ਆਉਣਗੀਆਂ।
ਹਾਂ।
ਉਸ ਤੋਂ ਅਗਲੀ ਕੈਟਾਗਰੀ ਆ ਗਈ ਫੀਮੇਲਾਂ ਦੀ ਜਿਹੜੀਆਂ ਪ੍ਰੈਗਨੈਂਟ ਆ।
ਇੱਕ ਬਹੁਤ ਫੀਮੇਲਾਂ ਦੇ ਵਿੱਚ ਵੀ ਪ੍ਰੈਗਨੈਂਟ ਹੁੰਦੀਆਂ ਵੀ ਨਹੀਂ ਕਈ ਤਾਂ ਉਹਦੇ 'ਚ ਵੀ।
ਹਾਂ, ਕਈ ਹੁੰਦੀਆਂ ਨਹੀਂ, ਚਲੋ ਉਹ ਤਾਂ ਉਹਦੇ 'ਚ ਹੀ ਆ ਗਈਆਂ ਜਿਹੜੀਆਂ ਹੀਟ ਤੇ ਲੇਟ ਆਉਂਦੀਆਂ ਜਾਂ ਪ੍ਰੈਗਨੈਂਟ ਨਹੀਂ ਰਹਿੰਦੀਆਂ।
ਹਾਂ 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 ਹਾਂ। ਜੀ
ਉਹ ਆਪਾਂ ਉਹਨੂੰ ਉਹਦੇ ਵਿੱਚ ਤਾਂ 100% ਇਹਨਾਂ ਨੂੰ ਬੈਨੀਫਿਟ ਹੋਣਾ ਹੀ ਹੋਣਾ।
ਜੀ
ਦੂਸਰੀ ਕੈਟਾਗਰੀ ਆ ਗਈ ਜਿਹੜੀਆਂ ਇਸ ਵਕਤ ਪ੍ਰੈਗਨੈਂਟ ਆ।
ਜੀ।
ਇਹਦੇ ਜਿਵੇਂ ਆਪਣਾ ਆਮ ਹਿਊਮਨ ਬੀਇੰਗਸ ਦੇ ਵਿੱਚ ਵੀ ਵੀਰੇ, ਜਦੋਂ ਆਪਾਂ ਹਨਾ ਆਪਣੀਆਂ ਵੀ ਕੋਈ ਵੀ ਲੇਡੀਜ਼ ਵੀ ਆਪਣੀਆਂ ਅਸ਼ਵਗੰਧਾ ਵਗੈਰਾ, ਸਫੈਦ ਮੂਸਲੀ ਵਗੈਰਾ ਹਨਾ, ਜਦੋਂ ਪ੍ਰੈਗਨੈਂਟ ਹੁੰਦੇ ਆ, ਉਹਨਾਂ ਪੰਜੀਰੀਆਂ ਦੇ ਵਿੱਚ ਉਹ ਵੀ ਪੈਂਦਾ।
ਹਾਂ, ਉਹ ਬੱਚਾ ਵੀ ਮਜ਼ਬੂਤ।
ਸੇਮ ਫੀਮੇਲ ਦੇ 1-2 ਲੀਟਰ ਪਹਿਲਾਂ ਲਏ ਹੋਣ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਇਹ ਫੂਡ ਪਾ ਕੇ 1 ਲੀਟਰ ਲੈ ਰਹੇ ਹੋ, ਉਹ 2 ਲੀਟਰਾਂ ਦੀਆਂ ਤੁਸੀਂ ਫੋਟੋ ਕੰਪੈਰੀਜ਼ਨ ਕਰਕੇ ਦੇਖ ਲਓ 1-2 ਦਿਨ ਦੇ ਬੱਚੇ।
ਜੀ ਜੀ ਜੀ
ਮਤਲਬ ਉਸ ਤੋਂ ਬਾਅਦ ਦੇ ਵਿੱਚ ਤਾਂ ਚਲੋ ਆਪਾਂ ਬਾਅਦ ਦੇ ਵਿੱਚ ਆਵਾਂਗੇ, ਜਿਵੇਂ ਪਹਿਲੇ 1-2 ਦਿਨਾਂ ਦੇ ਵਿੱਚ ਡਿਲੀਵਰੀ ਟਾਈਮ ਹੀ ਤੁਹਾਨੂੰ ਬੱਚਿਆਂ ਦਾ ਫਰਕ ਪਤਾ ਲੱਗ ਜਾਊਗਾ ਵੀ ਪਹਿਲਾਂ ਆਪਣੀ ਫੀਮੇਲ ਨੇ ਕਿੰਨੇ ਕੁ ਆਪਣੇ ਸਟਰੋਂਗ ਬੱਚੇ ਦਿੱਤੇ ਸੀ ਤੇ ਹੁਣ ਕਿੰਨੇ ਕੁ ਦੇ ਰਹੀ ਆ।
ਜੀ। ਹੂੰ। ਇਹ ਮੈਂ ਤੁਹਾਡੀ ਗੱਲ ਦੱਸ ਰਿਹਾ ਵੀ ਮੈਂ ਆਪਾਂ 3 ਮਹੀਨੇ ਤੋਂ ਪਾ ਰਹੇ ਸੀਗੇ, ਉਹ ਪਿਛਲੀ ਵਾਰੀ ਜਿਹੜੀ ਚੰਨੋ ਦੀ ਮਦਰ ਦੀ ਡਿਲੀਵਰੀ ਹੋਈ ਆਪਣੇ ਘਰੇ, ਤੇ ਚਲੋ ਜਿੱਦਾਂ ਵੀ ਉਹ ਪਹਿਲਾਂ ਤਾਂ ਵੀ ਪਿਛਲੀ ਵਾਰੀ ਤਾਂ ਬਹੁਤ ਔਖੀ ਹੋਈ ਬਈ, ਉਹ ਡਿਲੀਵਰੀ ਵੀ ਬਹੁਤ ਔਖੀ ਹੋਈ, ਟੀਕੇ ਵੀ ਲਾਏ, ਆਪਰੇਸ਼ਨ ਤਾਂ, ਹਾਂ ਆਪਰੇਸ਼ਨ ਤਾਂ ਨਹੀਂ ਹੋਇਆ ਸੀ ਉਹਦਾ, ਤੇ ਆਪਰੇਸ਼ਨ ਤੋਂ ਚੱਲ ਬਚ ਗਈ ਸੀ ਉਹ।
ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ, ਆਪਰੇਸ਼ਨ ਤੇ ਕੰਮ ਚਲਿਆ ਗਿਆ ਸੀ, ਪਰ ਬਚਾਅ ਹੋ ਗਿਆ ਚਲੋ। ਹਾਂ ਹਾਂ
ਤੇ ਉਸ ਤੋਂ ਬਾਅਦ ਦੇਖ ਲਓ ਵੀ ਇੱਕ ਤਾਂ ਉਹਨੇ ਖਾਧਾ ਨਹੀਂ 10 ਦਿਨ ਬਾਅਦ ਚ ਬਾਈ, ਜਮਾਂ ਹੀ ਨਹੀਂ ਖਾਣਾ ਖਾਧਾ ਗਾ।
ਹਾਂ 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 ਹਾਂ
ਤੇ ਇੱਕ ਉਹ ਜਿਵੇਂ ਕਹਿ ਲਓ ਵੀ ਉਹਦੇ ਇੰਜੈਕਸ਼ਨ ਵੀ ਲਾਤੀ ਤੇ ਬੋਤਲ ਵੀ ਲਾਤੀ ਸੀ ਆਪਾਂ।
ਹਾਂ
ਹੁਣ ਤੁਸੀਂ ਯਕੀਨ ਮੰਨਿਓ ਵੀ 3 ਘੰਟੇ 2 ਘੰਟੇ 'ਚ ਬੱਚੇ ਦੇ ਦੇ ਨੇ, 8 ਬੱਚੇ ਸੀਗੇ ਤੇ ਖਾ ਵੀ ਰਹੀ ਆ ਹੁਣ, ਤੇ ਵਧੀਆ ਬੱਚੇ ਵੀ ਸਾਂਭ ਰਹੀ।
ਹਾਂ, ਹਾਂਜੀ ਹਾਂਜੀ ਹਾਂਜੀ, ਵਧੀਆ ਕਰ ਰਹੀ ਆ।
ਚਲੋ ਗਰਮੀ, ਹਾਂ
ਵੀ ਜਾਣੀ ਆਪ ਦਾ ਜੈਨੂਅਨ ਰਿਵਿਊ ਤੂੰ ਦਰਸ਼ਕਾਂ ਨੂੰ ਦੱਸ ਵੀ ਹਾਂ ਤੈਨੂੰ ਕਿਵੇਂ ਲੱਗਿਆ ਮਤਲਬ।
ਵੀ ਮੈਨੂੰ ਬਈ ਦੇਖੋ ਤੁਸੀਂ ਆਪ ਹੀ ਦੇਖ ਲਓ, ਅੱਗੇ ਇੰਜੈਕਸ਼ਨ ਲਾਉਣਾ ਤੇ ਬੋਤਲ ਲਾਉਣਾ ਯਾਰ, ਨਾ ਬੋਤਲ ਲਾਈ ਕੋਈ ਬਈ, ਨਾ ਮੇਰੇ ਕੋਲ ਅੱਗੇ ਮੈਂ ਡਾਕਟਰ ਵੀ ਸਾਦਾ ਘਰੇ ਆਪਦੇ ਕੋਲੇ, ਤੇ ਐਤਕੀ ਮੈਂ ਤੇ ਬੰਟੀ ਸੀ ਘਰੇ, ਦੋਨਾਂ ਨੇ ਫੀਮੇਲ ਸਵਾਰੀ ਵਿੱਕੀ ਸੀ ਆਪਣੇ ਕੋਲ।
ਹਾਂ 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 ਹਾਂ, ਉਹ ਤਾਂ ਚਲੋ ਉਹਨੇ ਵੈਲਪਿੰਗ ਦਾ ਹੋ ਗਿਆ। ਤੇ ਬੱਚੇ ਕਿਵੇਂ ਲੱਗੇ?
ਹਾਂ ਵੀ ਬੱਚੇ ਵੀ ਬਈ ਅੱਗੇ ਉਹਦਾ ਬਹੁਤ ਜ਼ਿਆਦਾ ਫਰਕ ਸੀਗਾ, ਤੇ ਬੱਚੇ ਆ ਇਕੱਠੇ ਦੋ ਦੋ ਦੇ ਦਿੰਦੀ ਸੀਗੀ, ਨਹੀਂ ਤਾਂ ਅੱਗੇ ਘੰਟਾ ਡਿੱਕੀ ਜਾਓ, 10-10 12-12 ਘੰਟੇ ਲੱਗ ਜਾਂਦੇ, ਕਿੱਥੇ 3 ਘੰਟੇ ਫੀਮੇਲ ਵੀ ਬਈ ਬੱਚੇ ਦੇ ਤੇ ਹਨਾ ਖਾਲੀ ਹੋ ਗਈ, ਨਹੀਂ ਤਾਂ ਉਹ ਵਿਚਾਰੀ ਜ਼ੋਰ ਵੀ ਲਾਈ ਜਾਂਦੀ ਵਿਚਾਰੀ, ਤੈਨੂੰ ਪਤਾ।
ਬੱਚਿਆਂ ਦਾ ਫਰਕ ਸੀ? ਹਾਂ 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 ਹਾਂ, ਉਹ ਵੀ ਪੈ ਜਾਂਦਾ ਵਿੱਚ। ਹਾਂ ਹਾਂ, ਉਹ ਕਿੱਥੇ ਖਾਲੀ ਹੋ ਗਈ। ਹਾਂ, ਇਹ ਤਾਂ ਸਹੀ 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 ਗੱਲ ਹੈ ਬਈ, ਸਹੀ।
ਤੇ ਉਸ ਤੋਂ ਬਾਅਦ ਵੀ ਉਹਨੂੰ ਕੋਈ ਜ਼ਿਆਦਾ ਨਹੀਂ ਲੱਗਿਆ ਗਾ।
ਹਾਂ ਤੇ
ਤੇ ਇਹ ਤਾਂ ਹੋ ਗਿਆ ਵੀਰੇ ਆਪਣਾ ਸਮਰ ਦਾ, ਇਹ ਤੋਂ ਬਾਅਦ ਫਿਰ ਦੂਜਾ ਵੀ ਆਊਗਾ, ਸਿਆਲਾਂ ਵਾਲਾ ਵੀ ਆਊਗਾ।
ਹਾਂ ਵੀਰੇ, ਜਦੋਂ ਆਪਣਾ ਇਹ 11ਵੇਂ ਕੁ ਮਹੀਨੇ, 10ਵੇਂ 11ਵੇਂ ਮਹੀਨੇ ਤੋਂ ਜਾ ਕੇ ਜ਼ਿਆਦਾ, ਹਾਂ ਜ਼ਿਆਦਾ ਗਰਮੀਆਂ ਵਾਲਾ ਆਪਣੇ 8 ਮਹੀਨੇ ਗਰਮੀਆਂ ਵਾਲਾ ਫੂਡ ਵਿਕੂਗਾ, 3-4 ਮਹੀਨੇ ਵਿਕੂ ਸਿਆਲਾਂ ਵਾਲਾ।
ਜ਼ਿਆਦਾ ਤਾਂ ਆਪਣੇ ਗਰਮੀ ਰਹਿੰਦੀ ਆ ਸਿਆਲਾਂ ਵਾਲਾ।
ਹਾਂ, ਮਤਲਬ 10ਵੇਂ 11ਵੇਂ ਕੁ ਮਹੀਨੇ ਆਪਾਂ ਇੰਟਰੋਡਿਊਸ ਕਰ ਦਾਂਗੇ। ਜਿਵੇਂ ਇਹਦਾ ਨਾਮ ਸਮਰ ਸੀਰੀਜ਼ ਆ, ਉਹਦਾ ਨਾਮ ਆਊਗਾ ਵਾਰਮ ਵਿੰਟਰ, ਨਿੱਘੇ ਸਿਆਲ।
ਬਾਰਮ ਵਿੰਟਰ, ਨਿੱਘੇ ਸਿਆਲ।
ਹਾਂ, ਮਤਲਬ ਉਹ ਡੌਗ ਨੂੰ ਇਹ ਨਹੀਂ ਹੈਗਾ ਵੀ ਐਵੇਂ ਐਂ ਵੀ ਫੁੱਲ ਗਰਮਾਇਸ਼ ਕਰ ਦੂ, ਐਂ ਕਰ, ਉਹ ਨਹੀਂ।
ਹਾਂ
ਮਤਲਬ ਜਿਹੜੀਆਂ ਉਹਦੀਆਂ ਬੇਸਿਕਲੀ ਯਾਰ ਸਰਦੀਆਂ ਦੀਆਂ ਤੇ ਗਰਮੀਆਂ ਦੀਆਂ ਨੀਡਸ ਜਿਹੜੀਆਂ ਉਹ ਅਲੱਗ-ਅਲੱਗ ਡਿਫਰੈਂਟ ਆ।
ਹੂੰ
ਆਪਣੀਆਂ ਵੀ, ਡੌਗ ਦੀਆਂ ਵੀ, ਘੋੜਿਆਂ ਦੀਆਂ, ਗਾਵਾਂ, ਮੱਝਾਂ, ਸਭ ਦੀਆਂ ਖੁਰਾਕ ਦੀਆਂ ਨੀਡਸ ਜਿਹੜੀਆਂ ਡਿਫਰੈਂਟ ਆ।
ਹੂੰ ਵੀ
ਹੁਣ ਹਾਂ, ਜੋ ਮੈਂ ਸਰਦੀਆਂ ਵਿੱਚ ਜਾ ਕੇ ਹੁਣ ਡੌਗਸ ਨੂੰ ਜਿਹੜੀਆਂ ਨੀਡਸ ਹੋਣਗੀਆਂ, ਉਹ ਵਾਰਮ ਵਿੰਟਰ ਦੇ ਵਿੱਚ ਆਪਣੀ ਉੱਦਾਂ ਦੀ ਫਾਰਮੂਲੇਸ਼ਨ ਹੋਊਗੀ।
ਮੈਂ ਤੁਹਾਡੀ ਗੱਲ ਸਮਝ ਰਿਹਾ ਵੀ ਇੱਥੋਂ ਇਹ ਕਹਿ ਰਹੇ ਹੋ ਤੁਸੀਂ ਵੀ ਜਿਵੇਂ ਆਪਾਂ ਘੋੜੇ ਰੱਖੇ ਆਪਣੇ ਘਰੇ, ਮੱਝਾਂ ਰੱਖੀਆਂ, ਆਪਾਂ ਉਹਦਾ ਖਾਣਾ ਚੇਂਜ ਕਰ ਦਿੰਦੇ ਹਾਂ ਹਰੇਕ ਵਾਰੀ।
ਹਾਂ ਹਾਂ, ਚੇਂਜ ਕਰਦੇ ਆ।
ਜੇ ਵੀ
ਡੌਗ ਹੀ ਇਕੱਲਾ ਇਹੋ ਜਿਹਾ, ਹਾਂ, ਜਿਹੜਾ ਵੀਰੇ ਸਰਦੀਆਂ ਦੇ ਵਿੱਚ ਵੀ ਉਹੀ। ਅੱਜ ਤੋਂ ਪਹਿਲਾਂ ਆਹ ਤਾਂ ਚਲੋ ਹੁਣ ਆਪਣੀ ਸਮਰ ਸੀਰੀਜ਼ ਆ ਗਈ, ਅੱਜ ਤੋਂ 3-4 ਮਹੀਨੇ ਤੋਂ ਪਹਿਲਾਂ ਵੀ ਮੈਂ ਵੀ ਸੇਮ ਹੀ ਪਾਉਂਦਾ ਸੀ ਵੀਰੇ, ਕਿਉਂਕਿ ਆਪਸ਼ਨ ਹੀ ਹੈ ਨਹੀਂ ਸੀ ਆਪਣੇ ਕੋਲੇ ਕੋਈ।
ਹੂੰ ਸਾਰੇ ਮੈਂ ਵੀ ਇੱਦਾਂ ਹੀ ਪਾਉਂਦਾ ਸੀਗਾ।
ਹੁਣ ਤਾਂ ਚਲੋ ਆਪਣੇ ਕੋਲ ਆਪਸ਼ਨ ਆ, ਉਦੋਂ ਪਹਿਲਾਂ ਆਪਸ਼ਨ ਹੀ ਨਹੀਂ ਸੀ ਕੋਈ।
ਹੂੰ
ਆਪਣਾ ਸੇਮ ਫੂਡ ਆਪਾਂ ਉਹ ਗਰਮੀਆਂ 'ਚ ਵੀ ਉਹੀ ਪਾਉਂਦੇ ਸੀ, ਸਰਦੀਆਂ 'ਚ ਵੀ ਉਹੀ ਪਾਉਂਦੇ। ਹੈ ਤਾਂ ਇੱਕ ਤਰ੍ਹਾਂ ਜੇ ਤੁਸੀਂ ਆਪ ਆਪ ਦੇ ਆਪ ਆਪਾਂ ਉਦਾਂ ਨਿਊਟਰਲ ਰਹਿ ਕੇ ਸੋਚੀਏ, ਹੈ ਤਾਂ ਇੱਕ ਤਰ੍ਹਾਂ ਦੇ ਡੌਗ ਨਾਲ ਧੱਕਾ ਇਹ, ਕਿਉਂ?
ਹੂੰ ਗਰਮ ਦੇਖ ਬਾਈ, ਹੁਣ ਆਪਣੇ 45-50 ਦਾ ਟੈਂਪਰੇਚਰ ਹੋਇਆ ਪਿਆ ਏ, ਤੇ ਉੱਤੋਂ ਕਿੰਨਾ ਉਹਨੂੰ ਗਰਮੈਸ਼ ਵਾਲੀ ਆਪਾਂ ਚੀਜ਼ ਪਾਈ ਜਾਂਦੇ ਆ, ਤੇ ਫਿਰ ਉਹ ਖਾਣਾ ਵੀ ਛੱਡ ਜਾਂਦੇ ਆ ਬਾਈ।
ਹਾਂ, ਕਿਉਂਕਿ ਡੌਗ ਨੂੰ ਥੋੜੀ ਪਤਾ ਵਿਚਾਰੇ ਨੂੰ। ਹਾਂ ਹਾਂ ਹਾਂ, ਖਾਣਾ ਛੱਡਣਾ ਹੀ ਛੱਡਣਾ ਵੀਰੇ। ਇਹ ਨਾ ਡੌਗ ਆ ਵੀਰੇ, ਬਹੁਤ ਕਲੇਵਰ ਜਾਨਵਰ ਆ, ਐਨੀਮਲ ਆ ਇਹ। ਇਹਨਾਂ ਨੂੰ ਪਤਾ ਵੀ ਸਾਨੂੰ ਜਿਹੜੀ ਚੀਜ਼ ਸਾਨੂੰ ਫਾਇਦੇਮੰਦ ਆ, ਕਿਹੜੀ ਚੀਜ਼ ਸਾਨੂੰ ਜਿਹੜੀ ਨੁਕਸਾਨਦੇਹ ਆ।
ਹਾਂ
ਜੇ ਹੁਣ ਉਹ ਇੱਕ ਨੁਕਸਾਨਦੇਹ ਵਾਲੀ ਚੀਜ਼ ਕੋਈ ਵੀ ਆ ਵੀਰੇ, ਚਾਹੇ ਆਪਾਂ ਚਾਹੇ ਡੌਗ ਆ, ਆਪਾਂ ਇੱਕ ਦਿਨ ਖਾ ਲਾਂਗੇ, ਬਟ ਜੇ ਉਹ ਆਪਣਾ ਆਪਣੇ ਖਾਧੀ ਹੋਈ ਚੀਜ਼ ਨੇ ਜਾ ਕੇ ਤੇਜ਼ਾਬ ਬਣਾ ਤਾਂ ਆਪਾਂ ਨੂੰ ਦੁਖੀ ਕੀਤਾ, ਆਪਣਾ ਸਿਰ ਦੁਖਿਆ, ਆਪਾਂ ਨੈਕਸਟ ਡੇ ਖਾਣੀ ਨਹੀਂ, ਆਪਾਂ ਕਾਹਤੋਂ ਖਾਵਾਂਗੇ?
ਹਾਂ ਹੂੰ ਹਾਂ, ਆਪਾਂ ਖਾਂਦੇ ਨੀ ਗੇ ਬਿਲਕੁਲ।
ਉਹ ਇਹ ਸੇਮ ਪ੍ਰੋਸੈਸ ਡੌਗ ਦਾ ਵਾ। ਉਹ ਫੂਡ ਖਾਊਗਾ, ਜੇ ਉਹਨੂੰ ਖਰਾਬ ਕਰੂਗਾ ਇੱਕ ਦੋ ਦਿਨ ਉਹ ਦੇਖੂਗਾ ਖਰਾਬ ਕਰੂਗਾ, ਉਹਨੇ ਅਵੋਇਡ ਕਰਨਾ ਸ਼ੁਰੂ ਕਰ ਦੇਣਾ।
ਹੂੰ
ਉਹ ਜਿਹੜਾ ਤੁਸੀਂ ਡੌਗ ਕਹਿ ਰਹੇ ਹੋ ਨਾ ਵੀ ਉਹ ਖਾਂਦਾ ਨਹੀਂ ਫੂਡ ਕੋਈ ਵੀ, ਉਹਨੂੰ ਤੁਸੀਂ ਦਹੀਂ ਲੱਸੀ ਪਾ ਕੇ ਦੇਖਿਓ ਉਹ ਕਿਵੇਂ ਖਾ ਲੈਂਦਾ, ਕਿਉਂਕਿ ਉਹਨੂੰ ਪਤਾ ਡੌਗ ਨੂੰ ਵੀ ਇਹ ਦਹੀਂ ਲੱਸੀ ਆ ਜਿਹੜਾ ਉਹ ਮੇਰੇ ਲਈ ਫਾਇਦੇਮੰਦ ਆ, ਉਹ ਉਹਨੇ ਖਾ ਲੈਣਾ।
ਹੂੰ ਬਿਲਕੁਲ ਬਿਲਕੁਲ। ਹਾਂ ਵੈਲ
ਜਿਹੜਾ ਬਿਲਕੁਲ ਹੀ ਡੌਗ ਛੱਡ ਗਿਆ ਵੀ ਦਹੀਂ ਵੀ ਛੱਡ ਗਿਆ ਸਾਰਾ ਕੁਝ, ਉਹ ਤਾਂ ਚਲੋ ਇੱਕ ਟ੍ਰੀਟਮੈਂਟ ਦਾ ਪਾਰਟ ਆ, ਉਹਦਾ ਤਾਂ ਟ੍ਰੀਟਮੈਂਟ ਹੋਊ, ਚਲੋ ਉਹ ਤਾਂ ਹਨਾ ਬਿਮਾਰੀ ਦੇ ਵਿੱਚ ਆ ਗਿਆ, ਉਹਦਾ ਟ੍ਰੀਟਮੈਂਟ ਆਪਾਂ ਫਿਰ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਫੂਡ ਆ, ਕਈ ਵਾਰੀ ਹੁਣ ਦਰਸ਼ਕ ਇੱਥੇ ਹਨਾ ਮਿਸਗਾਈਡ ਨਾ ਹੋਣ ਵੀ ਕਹਿੰਦੇ ਆ ਵੀ ਆਪਣਾ ਫੂਡ ਲੈ ਕੇ ਆਉਣ ਵੀ ਸਾਡਾ ਯਾਰ ਜਾਨਵਰ ਜਮਾ ਹੀ ਨਹੀਂ ਸੀ ਕੁਛ ਖਾਂਦਾ, ਵੀ ਉਹਨੂੰ ਅਸੀਂ ਤੇਰਾ ਫੂਡ ਪਾਵਾਂਗੇ।
ਹੂੰ
ਵੀ ਇਹ ਵੀਰੇ ਟ੍ਰੀਟਮੈਂਟ ਦਾ ਰਿਪਲੇਸਮੈਂਟ ਨਹੀਂ ਹੈਗਾ।
ਹੂੰ ਹੂੰ
ਇਹ ਫੂਡ ਆ, ਇਹਨੂੰ ਤੁਸੀਂ ਫੂਡ ਨਾਲ ਰਿਪਲੇਸ ਕਰ ਸਕਦੇ ਹੋ। ਜੇ ਤੁਸੀਂ ਆਖੋ ਵੀ ਹਾਂ ਵੀ ਸਾਡਾ ਡੌਗ ਬਿਲਕੁਲ ਹੀ ਨਹੀਂ ਖਾਂਦਾ ਹਨਾ, ਹਾਂ ਵੀ ਉਹ ਲੀਵਰ ਦੀ ਪ੍ਰੋਬਲਮ ਆ, ਵੀ 2-3 ਦਿਨ ਹੋ ਗਏ ਡੌਗ ਨੂੰ ਖਾਣਾ ਛੱਡੀ ਬੈਠੇ ਨੂੰ, ਤੁਸੀਂ ਮੇਰੇ ਫੂਡ ਤੇ ਹੋਪ ਰੱਖੋ, ਉਹ ਨਹੀਂ ਵੀਰੇ।
ਹਾਂ ਹਾਂ, ਵੀ ਤੁਹਾਡੇ ਲੀਵਰ ਤੇ ਪ੍ਰੋਬਲਮ ਆ ਜਾਂ ਕੋਈ ਹੋਰ ਆ, ਉਹ ਠੀਕ ਕਰ ਦੂਗਾ। ਹਾਂ। ਹੂੰ
ਉਹ ਪਹਿਲਾਂ ਉਹਨੂੰ ਵੈਟ ਦੇ ਲੈ ਕੇ ਜਾਓ, ਉਹਦਾ ਟ੍ਰੀਟਮੈਂਟ ਚਲਾਓ।
ਹੂੰ
ਹਾਂ, ਪਲੱਸ ਇਹ ਪੁਆਇੰਟ ਆ ਵੀ ਤੁਸੀਂ ਡੌਗ ਤੋਂ ਨਾਲ ਜਿਵੇਂ ਆਪਾਂ ਲੀਵਰ ਦਾ ਟ੍ਰੀਟਮੈਂਟ ਚਲਾ ਲਿਆ, ਹੁਣ ਆਪਣੇ ਕਈ ਡਾਕਟਰ ਪਾਰਟਨਰ ਆਪਣੇ ਇਦਾਂ ਦੇ ਆ, ਉਹ ਜਦੋਂ ਆਪਣਾ ਇਹਦਾ ਡੌਗ ਦਾ ਟ੍ਰੀਟਮੈਂਟ ਚੱਲਦਾ, ਉਹਨੂੰ ਨਾਲ ਰეკਮੈਂਡ ਕਰਦੇ ਆ ਫੂਡ ਆਪਣਾ, ਵੀ ਜਿਹੜਾ ਟ੍ਰੀਟਮੈਂਟ ਆ ਉਹ ਤੁਹਾਨੂੰ ਪਲੱਸ ਹੋ ਕੇ ਲੱਗੂਗਾ ਡੌਗ ਨੂੰ, ਵੀ ਇਹ ਉਹਦੇ ਚ।
ਹੂੰ। ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਬਈ, ਜਿਵੇਂ ਕਹਿੰਦਾ ਵੀ ਕਈ ਅਲਰਜੀਆਂ ਦੇ ਹੁੰਦੇ ਡੌਗ ਨੂੰ, ਕਈ ਜਗ੍ਹਾ ਤੇ ਉਹ ਡੌਗ ਨੂੰ ਰეკਮੈਂਡ ਕਰਦੇ ਆ ਡਾਕਟਰ, ਜਿੱਦਾਂ ਮੈਨੂੰ ਵੀ ਹਾਂ ਵੀ ਲੀਵਰ ਵਾਲਾ ਉਹਨੂੰ ਇਹ ਰეკਮੈਂਡ ਕਰਦੇ ਆ, ਵੀ ਡਾਕਟਰ ਸਾਹਿਬ ਵੀ ਉਹਨੂੰ ਰეკਮੈਂਡ ਕਰਦੇ ਆ ਇਹ ਵੀ ਇਹ ਜਾਣੀ ਕਿ ਸਪੋਰਟ ਦਿੰਦਾ ਹੈ ਉਹ ਚੀਜ਼ ਨੂੰ, ਹਨਾ, ਕਿਉਂਕਿ ਹਰਬਸ ਹੀ ਬਾਈ 32 ਹਰਬਸ ਬਹੁਤ ਹੋ ਜਾਂਦੀਆਂ ਏ।
ਹਾਂ, ਹਾਂਜੀ ਹਾਂਜੀ, ਹਾਂ ਮਤਲਬ ਜਿਹੜਾ ਲੀਵਰ ਦਾ, ਹਾਂ ਜਿਹੜਾ ਖਾਣਾ ਛੱਡ ਗਿਆ, ਜਿਹਨੂੰ ਲੀਵਰ ਦੀ ਗਰਮੈਸ਼ ਆ, ਹਾਂ ਉਹਨੂੰ ਰეკਮੈਂਡ ਕਰਦੇ ਆ ਜੀ। ਹਾਂ ਬਸ ਟ੍ਰੀਟਮੈਂਟ ਦੇ ਨਾਲ ਪਲੱਸ ਹੋ ਕੇ ਲੱਗ ਜਾਂਦਾ ਆ, ਟ੍ਰੀਟਮੈਂਟ ਦੇ ਨਾਲ ਪਲੱਸ ਹੋ ਕੇ ਫਿਰ ਉਹ ਟ੍ਰੀਟਮੈਂਟ ਵੀ ਜਾਨੀ ਆਪਣਾ ਛੇਤੀ ਅਸਰ ਕਰ ਦਿੰਦਾ।
ਹਾਂ, ਤੇ ਬਈ ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਜਿਹਦੇ ਕੋਲ 10-15 ਡੌਗ ਆ, ਵੀ ਉਹ ਕੀ ਵੀ ਉਹ
ਮੈਂ ਵੀਰੇ 10-15 ਡੌਗਸ ਆ ਨਾ ਜਿਨ੍ਹਾਂ ਕੋਲੇ ਆਪਾਂ, ਉਹਨਾਂ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੁੰਦਾ ਵੀ ਤੁਸੀਂ 10 ਡੌਗਾਂ ਨੂੰ ਜੋ ਪਾਉਂਦੇ ਹੋ ਤੁਸੀਂ ਪਾਈ ਚੱਲੋ, 10 ਦੇ ਵਿੱਚੋਂ ਖਾਲੀ ਇੱਕ ਡੌਗ ਸਿਰਫ ਸਿਲੈਕਟ ਕਰਕੇ ਮੈਨੂੰ ਦੇ ਦਿਓ।
ਹੂੰ ਵੀ ਜਿਹੜਾ ਸਾਰਿਆਂ ਨਾਲੋਂ ਮਾੜਾ ਕਹਿ ਲਓ ਜਾਂ ਹਾਂ ਵੀ ਜਿਹੜਾ ਹਾਂ ਵੀ ਟੈਸਟ ਕਰਕੇ ਦੇਖਣਾ।
ਮਾੜਾ ਲੈ ਲਓ, ਚੰਗਾ ਕਹਿ ਲਓ, ਜੋ ਤੁਹਾਨੂੰ ਲੱਗਦਾ ਵੀ ਇਹਦੇ ਤੇ ਅਸੀਂ ਟੈਸਟ ਕਰਕੇ ਦੇਖਣਾ ਹੈ ਤਾਂ ਫੂਡ ਆ ਤੁਸੀਂ ਹਨਾ, ਇੱਕ ਡੌਗ ਸਿਲੈਕਟ ਕਰ ਲਓ। ਇਹ ਜਿਹੜਾ ਸੁੱਕੇ ਇਹਦੇ ਚ ਨਾ ਆਪਣੀ 10 ਕਿਲੋ 20 ਕਿਲੋ ਪੈਕਿੰਗ ਨਾ ਆਉਣ ਦਾ ਰੀਜ਼ਨ ਵੀ ਮੇਰਾ ਇਹੀ ਆ।
ਹੂੰ ਹੂੰ
ਹੁਣ 10 ਕਿਲੋ 20 ਕਿਲੋ ਆਪਾਂ ਲਿਆ ਕੇ ਹਨਾ, ਅਗਲਾ ਇਕੱਠਿਆਂ ਨੂੰ ਪਾਉਣ ਲੱਗ ਜਾਵੇ। ਮੇਰੇ 20 ਕਿਲੋ ਫੂਡ ਨੇ ਵੀ ਰਿਜ਼ਲਟ ਦਿੱਤਾ, ਪਰ ਅਗਲੇ ਨੂੰ ਡਿਫਰੈਂਸ ਸ਼ੋ ਹੀ ਨਹੀਂ ਹੋਣੇ ਬਈ।
ਹੂੰ ਨਹੀਂ ਹੋਣੇ।
ਜੇ ਕੁੱਤੇ ਬਦਲਣਗੇ ਤਾਂ ਸਾਰੇ ਬਦਲ ਜਾਣਗੇ, ਉਹ ਅਗਲੇ ਨੂੰ ਹਾਂ ਇਹ ਇੱਕ ਨੂੰ ਟ੍ਰਾਇਲ ਕਰੂਗਾ, ਜਿਹੜਾ ਉਹ ਇੱਕ ਤੇ ਟ੍ਰਾਇਲ ਹੋਊਗਾ ਨਾ, ਉਹ ਡੌਗ ਜੇ 10 ਡੌਗਾਂ ਦੇ ਵਿੱਚੋਂ ਅਲੱਗ ਖੜਾ ਦਿਸੂਗਾ, ਜਿਹੜੀ ਮੇਰੇ ਫੂਡ ਦੀ ਪਛਾਣ ਉਹ ਅਗਲੇ ਦੇ ਦਿਨ ਚ ਫੇਰ ਹੀ ਬਣੂ।
ਹਾਂ, ਵੀ ਥੋੜੀ ਜਿਹੀ ਹੋਊਗਾ ਤਾਂ ਇੱਕ ਨੂੰ ਇੱਕ ਤੇ ਟ੍ਰਾਇਲ ਕਰੂ ਬੰਦਾ। ਹਾਂ, ਨਹੀਂ ਬਈ, ਜੇ ਬੰਦੇ ਨੂੰ ਰਿਜ਼ਲਟ ਮਿਲਦਾ ਫਿਰ ਜੇ ਤੁਹਾਨੂੰ 10 ਜਾਂ 20 ਕਿਲੋ ਦੀ ਡਿਮਾਂਡ ਕਰਦਾ ਕਰਵਾ ਦਾਂਗੇ।
ਉਹ ਆਪਾਂ ਬਾਅਦ ਦੇ ਵਿੱਚ ਪ੍ਰੋਵਾਈਡ ਕਰਾ ਦਾਂਗੇ। ਹਾਂ, ਉਹ ਬਾਅਦ ਦੇ ਵਿੱਚ ਪ੍ਰੋਵਾਈਡ ਕਰਾ ਦਾਂਗੇ। ਇੱਕ ਵਾਰੀ ਬੰਦਾ ਪਹਿਲਾਂ ਰਿਜ਼ਲਟ ਦੇਖੇ, ਸਾਡੇ ਨਾਲ ਸ਼ੇਅਰ ਕਰੇ। ਜਿਵੇਂ ਹੁਣ ਤੁਸੀਂ ਜੈਨੂਅਨ ਆਪਦੇ ਰਿਵਿਊ ਦੇ ਦਿੰਦੇ ਹੋ, ਆਪਣੇ ਨਾਲ ਜੈਨੂਅਨ ਰਿਵਿਊ ਅਗਲਾ ਸ਼ੇਅਰ ਕਰੇ ਵੀ ਹਾਂ ਸਾਨੂੰ ਇਦਾਂ ਇਦਾਂ ਬੈਨੀਫਿਟ ਆ ਵੀਰੇ, ਅਗਲਾ 20 10 ਕਿਲੋ ਵਾਲੀਆਂ ਆਪਾਂ ਪ੍ਰੋਵਾਈਡ ਕਰਾ ਦਾਂਗੇ।
ਹੂੰ ਜੇ ਮੈਂ ਯਾਰ ਮੈਂ ਠੱਕ ਠੋਕ ਕੇ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ, ਜੇ ਕਿਸੇ ਨੂੰ ਨੁਕਸਾਨ ਵੀ ਹੁੰਦਾ ਨਾ ਡੌਗ ਨੂੰ ਜਾਂ ਕੋਈ ਗੱਲਬਾਤ ਹੁੰਦੀ ਹੈ ਯਾਰ, ਆਪਾਂ ਵੀਡੀਓ ਬਣਾਵਾਂਗੇ, ਤੁਸੀਂ ਯਾਰ ਦੱਸਿਓ ਸਹੀ ਹੈ ਕਿ ਨਹੀਂ।
ਹਾਂ ਹਾਂ,
ਇਹ ਦੀ ਗੱਲ ਨਹੀਂ ਕਿ ਵੀ ਅੱਜ ਵੀ ਵਧੀਆ ਰਿਵਿਊ ਦੇਣਾ, ਪਰ ਕੋਈ ਝੂਠ ਬਾਈ ਬੋਲਦਾ ਵੀ ਨਹੀਂ ਹੁੰਦਾਗਾ, ਠੀਕ ਹੈ ਕਿ ਨਹੀਂ।
ਝੂਠ ਨਹੀਂ ਕੋਈ ਬੋਲਦਾ ਬਈ ਇਹ ਤਾਂ।
ਤੇ
ਹੁਣ ਆਪਣੇ ਕੋਲੇ ਵੀਰੇ 1 ਵੀ ਪਰਸੈਂਟ ਕੋਈ ਇਦਾਂ ਦਾ ਹੈ ਨਹੀਂਗਾ ਵੀ ਜਿਹਨੇ ਯਾਰ ਇੱਕ ਵੀ ਕਦੀ ਕਿਸੇ ਨੇ ਕਿਹਾ ਹੋਵੇ ਵੀ ਯਾਰ ਜਾਂ ਸਾਨੂੰ ਬੈਨੀਫਿਟ ਨਹੀਂ ਜਾਂ ਸਾਡੇ ਡੌਗ ਨੇ ਖਾਧਾ ਨਹੀਂ। ਚਲੋ ਨਹੀਂ ਖਾਧਾ, ਕਈ ਵਾਰੀ ਹੋ 100 ਦੇ ਵਿੱਚੋਂ ਇੱਕ ਅੱਧਾ ਜਾਨਵਰ ਕੋਈ ਇਦਾਂ ਦਾ ਹੁੰਦਾ ਜਿਹੜਾ ਮੂਡੀ ਹੁੰਦਾ ਹਨਾ, ਚਲੋ ਉਹ ਹਾਂ ਹਰੇਕ ਬੰਦੇ ਨੂੰ ਹਨਾ ਉਹ ਨਹੀਂ ਹੁੰਦਾ।
ਆ ਬਿਲਕੁਲ ਹੁੰਦਾ ਬਈ ਹੁੰਦਾ, ਹਰੇਕ ਡਾਕਟਰ ਦੀ ਹਰੇਕ ਬੰਦੇ ਨੂੰ ਦਵਾਈ ਵੀ ਨਹੀਂ ਲੱਗਦੀ ਗੀ।
ਜੇ ਕੋਈ ਵਾਰੀ ਇੱਕ ਅੱਧਾ ਕੋਈ ਮੂਡੀ ਆ ਜਿਹੜਾ ਨਹੀਂ ਵੀ ਖਾਂਦਾ, ਉਹ 2-4 ਦਿਨ ਦੇ ਗੈਪ ਦੇ ਨਾਲ ਵੀ ਖਾ ਲੂਗਾ ਮਤਲਬ।
ਹਾਂ, ਨਹੀਂ ਹੁੰਦੀ ਗੀ। ਹੂੰ
ਪਰ ਆਪਣੇ ਕੋਲੇ ਹਲੇ ਤੱਕ ਇਦਾਂ ਦਾ ਇੱਕ ਵੀ ਕੇਸ ਨਹੀਂ ਜੇ ਕਿਸੇ ਕਸਟਮਰ ਨੇ ਕਿਹਾ ਹੋਵੇ ਵੀ ਯਾਰ ਸਾਡਾ ਤੁਹਾਡਾ ਫੂਡ ਸਾਡੇ ਡੌਗ ਨੇ ਖਾਧਾ ਨਹੀਂ।
ਅੱਛਾ,
ਜਿਹੜੇ ਨਹੀਂ ਖਾਂਦੇ ਸੀ ਉਹ ਵੀ ਖਾਣ ਲੱਗ ਗਏ ਆ ਇਹ ਫੂਡ ਨੂੰ।
ਉਹ ਵੀ ਖਾਣ ਲੱਗ ਗਏ ਜੀ।
ਹਾਂਜੀ, ਆਪਾਂ ਵੀਡੀਓ ਵਗੈਰਾ ਵੀ ਸ਼ੇਅਰ ਕੀਤੀਆਂ ਸੀ ਆਪਣੇ ਪੇਜ ਤੇ, ਫੇਸਬੁੱਕ ਤੇ ਬੀਟ ਵੈਦਰ ਦੇ ਨਾਮ ਤੇ ਤੁਸੀਂ ਜਾਓਗੇ ਨਾ, ਉੱਥੇ ਆਪਣੇ ਰਿਵਿਊ ਸ਼ੇਅਰ ਕੀਤੇ ਹੋਏ ਆ।
ਆ ਮੈਂ ਹਾਂ, ਇੱਕ ਉਹ ਪਾਏ ਵੇ ਸੀ ਤੂੰ ਬਈ, ਉਹ ਦੋ ਫ੍ਰੈਂਚ ਬੁਲਡੌਗ ਦੀਆਂ ਉਹ।
ਉਹ ਬਿਲਕੁਲ ਮਰਨ ਕਿਨਾਰੇ ਸੀ ਉਹ ਡੌਗ।
ਅੱਛਾ
ਹਾਂ, ਉਹ ਬਿਲਕੁਲ ਹੀ ਖਾਣਾ ਛੱਡ ਗਈ ਸੀ। ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡਾਕਟਰ ਨੇ ਰეკਮੈਂਡ ਕੀਤਾ, ਉਹ ਡਾਕਟਰ ਸਾਹਿਬ ਨੇ ਉੱਥੋਂ ਟ੍ਰੀਟਮੈਂਟ ਚਲਾਇਆ, ਉਹਨਾਂ ਨੇ ਫੂਡ ਚਲੋ ਆਪਣਾ ਰეკਮੈਂਡ ਕਰਤਾ ਨਾਲ।
ਅੱਛਾ ਜੀ,
ਉਹਨਾਂ ਦਾ ਇੱਕ ਦੋ ਕੁ ਦਿਨ ਟ੍ਰੀਟਮੈਂਟ ਉਹਨਾਂ ਨੇ ਕੀਤਾ ਤੇ ਨਾਲ ਇਹ ਫੂਡ ਪਾਇਆ, ਉਹ 2-4 ਦਿਨਾਂ ਦੇ ਵਿੱਚ ਉਹ ਫੀਮੇਲ ਉੱਥੇ ਹੀ ਆ ਗਈ ਜਿੱਥੇ ਉਹ ਪਹਿਲਾਂ ਸੀਗੀ।
ਉਨੀ ਤਗੜੀ ਹੋ ਗਈ ਉਹ 5 ਦਿਨਾਂ 'ਚ।
ਹਾਂ, ਉਹ ਖਾਈ ਕਿਵੇਂ ਜਾਂਦੀ ਆ ਉਹ ਤਾਂ ਬਾਈ, ਹੱਥ 'ਚ ਖੋਈ ਜਾਂਦੀ ਆ ਬਾਈ ਦੇ।
ਹਾਂ, ਤੇ ਉਹਦੀ ਸ਼ਾਈਨਿੰਗ, ਉਹ ਕਹਿੰਦਾ ਵੀਰੇ ਮੈਂ ਇੰਨੇ ਆਪਦੇ ਕਦੇ ਡੌਗ ਨਹੀਂ ਸ਼ਾਈਨ ਕਰਦੇ ਦੇਖੇ ਜਿੰਨੇ ਉਹ ਹੁਣ ਕਰਦੇ ਆ। ਨਾਲੇ ਹਾਲਾਂਕਿ ਇਹ ਸੀਜ਼ਨ ਗਰਮੀਆਂ ਦਾ
ਅੱਛਾ, ਆ ਗੱਲ ਤੋਂ ਨਿਕਲੀ ਬਈ, ਹਾਂ, ਗਰਮੀ ਦੇ ਸੀਜ਼ਨ ਡੌਗ ਸਾਈਨ ਨਹੀਂ ਕਰਦੇ ਹੈਗੇ।
ਕਰਦਾ ਨਹੀਂ। ਹਾਂ, ਕਿਉਂ? ਉਹ ਫੂਡ ਹੀ ਆ ਵੀਰੇ।
ਉਹ ਬਈ ਫੂਡ ਵੀ ਇੱਕ ਮੈਂ ਆਪਾਂ ਹੋਰ ਦੇਖੇ ਨੇ, ਜਦੋਂ ਪਹਿਲਾਂ ਆਪਾਂ ਆਫ ਕੈਮਰਾ ਉਹ ਦੇਖੀ ਜਾਂਦੇ ਬਈ, ਜਿਵੇਂ ਆਪਾਂ ਜਿਵੇਂ ਕਹਿ ਲਾ ਵੀ ਦਰਸ਼ਕ, ਮੈਂ ਤੁਹਾਨੂੰ ਗੱਲ ਦੱਸਣਾ ਵੀ ਸਾਡੇ ਜਿਹੜੇ ਫੀਡ ਵਾਲੇ ਬੰਦੇ ਆ, ਉਹ ਦੇਸੀ ਭਾਸ਼ਾ 'ਚ ਆਪਾਂ ਦੇਖਦੇ ਆ ਵੀ ਉਹ ਜਦੋਂ ਫੂਡ ਚੱਕਦੇ ਆ, ਪਹਿਲਾਂ ਜਿਹੜੇ ਵੱਡੇ ਬ੍ਰਾਂਡ ਆਉਂਦੇ ਸੀਗੇ, ਕਈ ਕਹਿੰਦੇ ਪਹਿਲਾਂ ਬਹੁਤ ਵਧੀਆ ਆਉਂਦਾ ਸੀਗਾ, ਵੀ ਹੁਣ ਉਹਦੀ ਚਿਕਨਾਹਟ ਨਹੀਂ ਆਉਂਦੀ।
ਹਾਂ ਹਾਂ
ਵੀ ਜਦੋਂ ਹੱਥ ਲਾਇਆ, ਮੇਰਾ ਹੱਥ ਸਾਰਾ ਗਿੱਲਾ ਹੋ ਗਿਆ ਬਈ ਚਿਕਨਾਹਟ ਤੇ।
ਹਾਂ, ਚਕਨਾਹਟ। ਹਾਂ, ਇਹ ਆਪਣਾ ਇੱਕ ਚਕਨਾਹਟ ਕਹਿੰਦੇ ਆ, ਪ੍ਰੋਟੀ ਕਹਿ ਦਿੰਦੇ ਆ।
ਹੈ ਜਿਵੇਂ ਆ ਹਾਂ।
ਹਾਂ, ਇਹ ਤੁਹਾਨੂੰ ਆਹ ਪੈਕਟਾਂ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ, ਉਹ ਬਾਹਰ ਆ ਜਾਂਦੀ ਆ ਇਹ ਨਾ।
ਹੂੰ। ਵੀ ਆਪਾਂ ਬਾਈ ਜਿਵੇਂ ਕਹਿੰਦਾ ਵੀ ਅਸੀਂ ਆਪਾਂ ਤਾਂ ਐਂ ਚੈੱਕ ਕਰਦੇ ਹੁੰਦੇ ਆ, ਜਿਵੇਂ ਕਿ ਜਿਹੜੇ ਆਪਣੇ ਜਿੰਨੇ ਬਰੀਡਰ ਮੇਰੇ ਨਾਲ ਵੀ ਗੱਲ ਕਰਦੇ ਆ, ਵੀ ਉਹਨਾਂ ਨੇ ਕਹਿਣਾ ਯਾਰ ਵੀ ਆਹ ਫੂਡ ਹੁੰਦਾ ਸੀਗਾ, ਇਹਦੇ ਚ ਪਹਿਲਾਂ ਚਿਕਨਾਹਟ ਆਉਂਦੀ ਸੀ, ਵੀ ਹੁਣ ਪਤਾ ਨਹੀਂ ਇਹ ਵੀ ਮਾੜਾ ਆਉਣ ਲੱਗ ਗਿਆ।
ਹਾਂਜੀ, ਹਾਂ ਹਾਂ ਹਾਂ। ਇਹ ਨਾ ਇਹ ਕੰਪਨੀਆਂ ਨੇ ਵੀਰੇ ਆਪਦੇ ਪ੍ਰੋਫਿਟ ਵਧਾਉਣ ਲਈ ਉਹਦੇ ਚੋਂ ਕਾਸਟ ਕਟਿੰਗ ਕੀਤੀ ਆ। ਜਿਵੇਂ ਫੂਡ ਦੇ ਵਿੱਚੋਂ ਕੋਈ ਵੀ ਬੰਦਾ ਜਾਂ ਉਹਦੀ ਪੈਕਿੰਗ ਛੋਟੀ ਕਰਨ ਲੱਗ ਜਾਂਦਾ ਹੁੰਦਾ, ਜਾਂ ਉਹਦੇ ਚ ਕੋਈ ਐਦਾਂ ਦੀਆਂ ਮਹਿੰਗੀਆਂ ਚੀਜ਼ਾਂ ਐਕਸਟਰਾ ਕਰਨ ਲੱਗ ਜਾਂਦਾ ਵੀ ਫੂਡ ਦੀ ਜਿਹੜੀ ਕਾਸਟ ਆ ਉਹ ਥੱਲੇ ਆ ਜੇ, ਵੀ ਅਸੀਂ ਉਹਦੇ ਚੋਂ ਪ੍ਰੋਫਿਟ ਕੁਛ ਨਾ ਕੁਛ ਕੱਢ ਸਕੀਏ।
ਹੂੰ। ਨਹੀਂ, ਮੈਂ ਤੁਹਾਨੂੰ ਦੇਸੀ ਭਾਸ਼ਾ 'ਚ ਪੁੱਛਣਾ ਚਾਹੁੰਦਾ, ਜਿੱਦਾਂ ਹੋਰ ਬੰਦਿਆਂ ਦਾ ਵੀ ਸਵਾਲ ਆ ਇਹ, ਬਹੁਤ ਬੰਦੇ ਮੈਨੂੰ ਪੁੱਛ ਰਹਿੰਦੇ ਆ ਵੀ ਇਹ ਜਿਹੜੀ ਚਿਕਨਾਹਟ ਹੁੰਦੀ ਆ ਕੋਈ, ਇਹ ਵੀ ਕੀ ਕਹਿ ਸਕਦੇ ਹੋ ਵੀ ਹੁੰਦਾ ਕੋਈ ਇਹਦਾ ਬਾਈ ਵੀ ਵਧੀਆ ਇਹਦਾ ਕੋਈ ਹੁੰਦਾ ਇਹਦਾ ਕੋਈ ਹਨਾ ਬਈ ਸਹੀ ਆ ਇਹ ਤਰੀਕਾ?
ਹਾਂ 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 ਹਾਂ। ਇਹ ਨਾ ਵੀਰੇ, ਇਹ ਨਾ ਸਾਰਾ ਕੁਝ ਜਿਵੇਂ ਆਪਾਂ ਨਾ ਤੁਹਾਨੂੰ ਮੈਂ ਹੁਣ ਫਿਰ ਦੇਸੀ ਭਾਸ਼ਾ 'ਚ ਹੀ ਸਮਝਾਉਣਾ। ਕਈ ਵਾਰੀ ਦਰਸ਼ਕੋ ਆਪਾਂ ਨਾ ਜਿਵੇਂ ਫੀਡ ਪਾਉਂਦੇ ਆ ਪਸ਼ੂਆਂ ਨੂੰ, ਉਹਦੇ ਉੱਪਰ ਹੀ ਪੈਕਟ ਪਿਆ ਹੁੰਦਾ ਨਾ ਐਗਰੀਮਨ ਫੋਰਟ ਵਗੈਰਾ ਦਾ, ਮਿਨਰਲ ਮਿਕਸਚਰ, ਉਹ ਪਏ ਹੁੰਦੇ ਉੱਪਰ ਵੀ ਉਹਦੇ ਵਿੱਚ ਰਲਾ ਲਓ, ਰਲਾ ਕੇ ਪਾ ਲਓ।
ਹਾਂ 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 ਹਾਂ
ਉਹ ਕਈ ਕੰਪਨੀਆਂ ਉੱਤੇ ਪੈਕਟ ਰੱਖ ਦਿੰਦੀਆਂ, ਕੋਈ ਉਹਦੇ ਵਿੱਚ ਰਲਾ ਦਿੰਦੀਆਂ ਨੇ।
ਜੀ।
ਉਹ ਜਿਹੜੀਆਂ ਕੰਪਨੀਆਂ ਸੀ ਨਾ ਉੱਪਰ ਰੱਖਣ ਲੱਗੀਆਂ, ਉਹ ਬੇਸਿਕਲੀ ਆਪਦੇ ਕਸਟਮਰ ਨੂੰ ਇਹੀ ਕਹਿਣਾ ਚਾਹੁੰਦੀਆਂ ਸੀ ਵੀ ਅਸੀਂ ਤੁਹਾਨੂੰ ਦਿੰਨੇ ਆ, ਵੀ ਵਿੱਚ ਰਲਾਏ ਦਾ ਤਾਂ ਤੁਹਾਨੂੰ ਸਾਡੇ ਤੇ ਪਤਾ ਹੀ ਨਹੀਂ ਹੈ ਨਾ, ਵੀ ਤੁਸੀਂ ਯਕੀਨ ਕਰੋ ਨਾ ਕਰੋ, ਵੀ ਆਹ ਅਸੀਂ ਆਪਦੇ ਵੱਲੋਂ ਪੈਕਟ ਉੱਤੇ ਪਤਾ, ਤੁਸੀਂ ਆਪਦੇ ਹੱਥ ਨਾਲ ਰਲਾ ਲਓ।
ਹੂੰ। ਜੀ ਜੀ।
ਉਹ ਸੇਮ ਚੀਜ਼ ਹੀ ਇਹ ਆ ਵੀਰੇ, ਇਹ ਨਾ ਮਲਟੀ ਵਿਟਾਮਿਨ ਸਪਰੇਅ ਕੋਟਿੰਗ ਹੁੰਦੀ ਆ।
ਹਾਂ। ਹੂੰ।
ਇਹ ਜਦੋਂ ਫੂਡ ਬਣ ਜਾਂਦਾ ਉਸ ਤੋਂ ਬਾਅਦ ਵਿੱਚ ਸਪਰੇਅ ਹੁੰਦੀ ਆ, ਕੋਟਿੰਗ ਹੁੰਦੀ ਆ ਉਹਦੀ ਉੱਪਰ।
ਜੀ।
ਉਹ ਕਈ ਕੰਪਨੀਆਂ ਨੇ ਕਰਨੀਆਂ ਛੱਡਤੀਆਂ, ਕਈ ਕਰਦੇ ਵੀ ਆ ਹਲੇ, ਬਟ ਇਹਦਾ ਤਾਂ ਇੰਨਾ ਕੁ ਜ਼ਿਆਦਾ ਬੈਨੀਫਿਟ ਆ ਵੀ ਜਾਣੀ ਤੁਹਾਨੂੰ ਡੌਗ ਨੂੰ ਕੋਈ ਐਕਸਟਰਾ ਮਲਟੀ ਵਿਟਾਮਿਨ ਦੇਣ ਦੀ ਜ਼ਰੂਰਤ ਹੀ ਹੈ ਨਹੀਂ।
ਹੂੰ। ਅੱਛਾ, ਵੀ ਤੁਸੀਂ ਇਹ ਕਹਿ ਰਹੇ ਹੋ ਵੀ ਕੇਰਾਂ ਵੀ ਬੰਦਾ ਮਹੀਨਾ ਡੇਢ ਮਹੀਨਾ ਭਾਵੇਂ ਜੇ ਕੋਈ ਪਾ ਵੀ ਰਿਹਾ, ਬੰਦ ਕਰਕੇ ਆਪਣਾ ਡੌਗ ਇਹ ਪੈ ਰਿਹਾ ਵੀ ਉਹਨੂੰ ਬੰਦ ਕਰ ਦੇਵੇ, ਵੀ ਜੇ ਨਹੀਂ ਰਿਜ਼ਲਟ ਮਿਲਦਾ ਤਾਂ ਭਾਵੇਂ ਫਿਰ ਪਾ ਦੇਵੇ।
ਹਾਂ, ਪਾ ਕੇ, ਹਾਂ ਹਾਂ ਹਾਂ, ਫੂਡ ਪਾਵੇ। ਹਾਂਜੀ ਹਾਂਜੀ ਹਾਂਜੀ। ਹਾਂ, ਬਾਅਦ ਵਿੱਚ ਤੁਸੀਂ ਆਪਦਾ ਜੇ ਤੁਹਾਡਾ ਨਹੀਂ ਦਿਲ ਖੜਦਾ ਤਾਂ ਬਾਹਲੇ ਬੰਦੇ ਨਹੀਂ ਖੜਦਾ ਦਿਲ ਹਨਾ, ਉਹਨਾਂ ਦਾ ਪਾਈ ਦੇ।
ਹਾਂ। ਤਾਂ ਹੁਣ ਵੀਰੇ ਜੇ ਕਿਸੇ ਨੇ ਫੀਡ ਵੀ ਲੈਣੀ ਆ, ਜਾਂ ਜਿਵੇਂ ਕੋਈ ਪੰਜਾਬ ਆ ਜਾਂ ਪੰਜਾਬ ਤੋਂ ਬਾਹਰ ਬੰਦੇ ਬੈਠੇ, ਜਿਵੇਂ ਆਪਾਂ ਨੂੰ ਬੰਦੇ ਬਰੀਡਰ ਲਾਲਾ ਆਪਣੇ ਮਿੱਤਰਾਂ ਦੇ ਪੰਜਾਬ ਤੋਂ ਬਾਹਰ ਬਹੁਤ ਮੈਨੂੰ ਹੀ ਫੋਨ ਆਉਂਦੇ ਆ, ਵੀ ਉਹ ਫਿਰ ਕਿੱਦਾਂ ਲੈ ਸਕਦਾ, ਕਿੱਦਾਂ ਕੰਟੈਕਟ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਵੀਰੇ ਉਦਾਂ ਜਿਹੜਾ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਹਨਾ, ਇਹਦੇ ਤੇ ਤੁਸੀਂ WhatsApp ਤੇ ਮੈਨੂੰ ਖਾਲੀ ਆਪਣਾ ਐਡਰੈਸ, ਕੁਆਂਟੀਟੀ ਇਹ ਤੁਸੀਂ ਮੈਨੂੰ ਸ਼ੇਅਰ ਕਰ ਦਿਓ, ਤੇ ਪੇਮੈਂਟ ਇਹਦੀ ਕਰਨ ਲਈ ਆਪਾਂ ਤੁਹਾਨੂੰ QR code provide ਕਰਾ ਦਾਂਗੇ, ਉਹਦੇ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਦੇ ਦਿਓ।
ਹੂੰ। ਅੱਛਾ। ਜੀ ਜੀ। ਹੂੰ।
ਇਹ ਤਾਂ ਹੈਗਾ ਆਪਣਾ ਦੇਸੀ ਤਰੀਕਾ ਜਿਹੜੇ ਆਪਾਂ ਹਨਾ ਕਰ ਰਹੇ ਹਾਂ।
ਦੇਸੀ ਤਰੀਕਾ ਜਿੱਦਾਂ, ਹਾਂ।
ਜੇ ਕਿਸੇ ਨੇ ਮਤਲਬ ਉਦਾਂ ਆਪਦੇ ਪ੍ਰੋਫੈਸ਼ਨਲ ਵਾਈਜ਼ ਕਰਨਾ ਤਾਂ ਆਪਣਾ beatweather.com ਜਿਹੜੀ ਵੈਬਸਾਈਟ ਵੀ ਆਪਣੀ ਲਾਂਚ ਆ।
ਹਾਂਜੀ ਹਾਂਜੀ।
ਉਹਦੇ 'ਚ ਇੱਕ ਦੋ ਗਲਿਚ ਸੀਗੇ, ਚਲੋ ਉਹ ਸਾਨੂੰ ਏਦਾਂ ਉਮੀਦ ਨਹੀਂ ਸੀਗੀ ਵੀ ਇੰਨੀ ਜ਼ਿਆਦਾ ਟ੍ਰੈਫਿਕ ਉਹਦੇ ਤੇ ਹੋ ਜਾਊਗੀ। ਉਹ ਚਲੋ ਥੋੜੀ ਟ੍ਰੈਫਿਕ ਵਧੀ ਕਰਕੇ ਹੁਣ ਅਸੀਂ ਥੋੜਾ ਜਿਹਾ ਉਹਦੇ 'ਚ ਸੁਧਾਰ ਕੀਤੇ ਆ।
ਸੁਧਾਰ ਕੀਤੇ ਆ, ਸਿੱਖਦਾ ਰਹਿੰਦਾ ਬੰਦਾ।
ਉਹ ਵੈਬਸਾਈਟ ਆਪਣੀ, ਹਾਂ ਉਹ ਵੀ ਵੈਬਸਾਈਟ ਆਪਣੀ ਲਾਈਵ ਆ ਵੀਰੇ, ਜੇ ਕਿਸੇ ਨੇ ਉੱਥੋਂ ਬਾਈ ਕਰਨਾ ਤਾਂ beatweather.com ਤੋਂ ਤੁਸੀਂ ਜਾ ਕੇ ਉੱਥੋਂ ਵੀ ਬਾਈ ਕਰ ਸਕਦੇ ਹੋ, ਨਹੀਂ ਤਾਂ ਫਿਰ ਜਿਹੜਾ ਖਾਲੀ ਤੁਹਾਡੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਹਦੇ ਤੇ WhatsApp ਤੇ।
ਹੂੰ। ਵੀ WhatsApp ਦੇ ਨੰਬਰ ਤੇ ਵੀ ਜਿਹੜਾ ਸਕਰੀਨਸ਼ਾਟ ਭੇਜ ਦੂਗਾ ਤਾਂ ਜਾਂ ਪੇਮੈਂਟ ਕਰਕੇ, ਤੇ ਜਿਹੜੀ ਆਪਣੀ ਵੈਬਸਾਈਟ ਆ ਉਹਦੇ ਤੇ ਵੀ ਕਰ ਸਕਦਾ ਹੈ,
ਹਾਂਜੀ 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 ਹਾਂ, ਉਹਦੇ ਤੋਂ ਤਾਂ ਵੀਰੇ ਉਹਨਾਂ ਨੂੰ ਪਤਾ ਹੀ ਆ, ਕਸਟਮਰ ਨੂੰ ਪਤਾ ਹੀ ਆ ਸਾਰਾ ਵੀ ਕਿਵੇਂ ਕਿਵੇਂ ਆਰਡਰ ਆਉਂਦਾ।
ਹਨਾ? ਵੀ ਕਸਟਮਰ ਨੂੰ ਸਾਰੇ ਸਹੀ ਗੱਲ ਆ ਹੁਣ ਸਿਆਣੇ, ਹਨਾ?
ਹਾਂਜੀ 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 ਹਾਂਜੀ
ਤੇ ਦੋਸਤੋ ਦੱਸਿਓ ਬਈ ਜਿਹੜੇ ਬੰਦਿਆਂ ਨੇ ਪਾਇਆ ਵਾ, ਜਿਹੜੇ ਬੰਦੇ ਫੀਡ ਵਰਤ ਰਹੇ ਆ, ਮੈਂ ਵੀ ਆਲਰੇਡੀ ਵਰਤ ਰਿਹਾ, ਮੇਰੇ ਡੌਗ ਨੂੰ ਰਿਜ਼ਲਟ ਮਿਲਿਆ ਕਰਕੇ ਤਾਂ ਹੀ ਮੈਂ ਹਿੱਕ ਥਾਪੜ ਕੇ ਕਹਿ ਸਕਦਾ ਵੀ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਸੁਖਮਨ ਇਦਾਂ ਦਾ ਇਨਸਾਨ ਆ ਵੀ ਸਾਡੀ ਮੈਨੂੰ ਪਤਾ ਯਾਰੀ ਨੂੰ ਹੋ ਗਏ 10-15 ਸਾਲ ਵਰਤਦਿਆਂ ਨੂੰ, ਵੀ ਜੋ ਸਹੀ ਆ ਆਪਾਂ ਉਹੀ ਕਵਾਂਗੇ, ਗਲਤ ਨੂੰ ਗਲਤ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਇਹ ਫੀਡ ਇੱਕ ਵਾਰੀ ਮੇਰੇ ਕਹੇ ਤੇ ਵੀ ਮੈਂ ਰეკਮੈਂਡ ਕਰਦਾ ਵੀ ਜਿਹੜੇ ਮੇਰੇ ਦੋਸਤ ਮੈਨੂੰ ਪਿਆਰ ਕਰਦੇ ਵੀ ਇੱਕ ਵਾਰੀ ਮੇਰੇ ਕਹੇ ਤੇ ਵਰਤ ਕੇ ਦੇਖਿਓ, ਯਕੀਨ ਵਾਲਾ ਬੰਦਾ ਹੈ, ਸਾਡਾ ਛੋਟਾ ਭਰਾ ਏ। ਫੀਡ ਬਾਈ ਵਰਤੀ ਵੀ ਆਪਣੀ। ਤੇ ਇੱਕ ਹੋਰ ਬਾਈ ਫੀਡ ਦੇ ਉੱਤੇ ਮਜਨੂ ਦੀ ਫੋਟੋ ਲਾਤੀ ਆ। ਮਜਨੂ ਆਪਣਾ ਫੇਵਰੇਟ ਡੌਗ ਆ ਚਾਕਲੇਟ ਕਲਰ ਦੇ ਵਿੱਚ, ਤੇ ਉਹਦੀ ਫੋਟੋ ਲਾਤੀ ਆ ਬੱਚੇ ਹੁੰਦੇ ਦੀ, ਤੇ ਐਂ ਡੁੱਬ ਜਾਣਾ, ਜੀਭ ਮਾਰੀ ਜਾਂਦਾ ਖਾ ਕੇ।
ਹਾਂਜੀ। ਨਹੀਂ ਹਾਂ,
ਤੇ ਬਾਈ ਵੀਡੀਓ ਨੂੰ ਜਿਹੜੇ ਵੱਧ ਤੋਂ ਵੱਧ ਡੌਗ ਲਵਰ ਕੋਲੇ ਪਹੁੰਚਾਓ, ਜਿਹੜੇ ਬੰਦੇ ਡੌਗ ਨੂੰ ਪਿਆਰ ਕਰਦੇ ਆ। ਤੇ ਵੀਡੀਓ ਦੇਖਣ ਲਈ, ਜੁੜਨ ਲਈ ਧੰਨਵਾਦ। ਜਿਉਂਦੇ ਵਾਸਤੇ ਰਹੋ।
ਸਤਿ ਸ਼੍ਰੀ ਅਕਾਲ।